ਲਓ ਵੀ ਦੋਸਤੋ, ਅੱਜ ਵੀਡੀਓ ਲੈ ਕੇ ਆਏ ਹਾਂ ਜੀਪਾਂ ਦੀ। ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਦੇ ਵਿੱਚ ਜੀਪਾਂ ਜਿਹੜੀਆਂ ਡੱਬਵਾਲੀ ਜਿਵੇਂ ਜੀਪਾਂ ਤਿਆਰ ਹੁੰਦੀਆਂ ਸੀ, ਉਸ ਤਰੀਕੇ ਦੇ ਨਾਲ ਇਹ ਜੀਪਾਂ ਦਾ ਕਾਰੋਬਾਰ ਇੱਕ ਪਿੰਡ ਦੇ ਵਿੱਚ ਸ਼ੁਰੂ ਕੀਤਾ ਹੋਇਆ ਹੈ। ਜਿਵੇਂ ਡੱਬਵਾਲੀ ਤੋਂ ਲੋਕ ਜੀਪਾਂ ਸ਼ੌਂਕ ਦੇ ਨਾਲ ਮੁੰਡੇ ਤਿਆਰ ਕਰਾ ਕੇ ਲਿਆਉਂਦੇ ਐ, ਤਾਂ ਸਾਰਾ ਕੰਮਕਾਜ ਜੀਪਾਂ ਦਾ ਇੱਥੇ ਕੀਤਾ ਜਾਂਦਾ ਹੈ। ਤੁਸੀਂ ਆਪਣੀਆਂ ਜੀਪਾਂ ਦਾ ਕੰਮ ਵੀ ਕਰਾ ਸਕਦੇ ਆ, ਜੀਪਾਂ ਨਵੀਆਂ ਵੀ ਲੈ ਸਕਦੇ ਆ, ਪੇਂਟ ਵੀ ਕਰਾ ਸਕਦੇ ਆ। ਸਾਰਾ ਜਿਹੜਾ ਕਿਸੇ ਵੀ ਤਰੀਕੇ ਦਾ ਜੀਪ ਦਾ ਜਿਹੜਾ ਕੰਮ ਹੈ, ਬਿਲਕੁਲ ਤਸੱਲੀ ਬਖਸ਼ ਜਿਹੜਾ ਉਹ ਕੀਤਾ ਜਾਂਦਾ ਹੈ। ਇਹ ਮਾਰਕੀਟ ਹੈ ਜਿਹੜੀ ਕੋਈ ਡੱਬਵਾਲੀ ਦੇ ਵਿੱਚ ਨਹੀਂ ਹੈ, ਕਿਹੜੇ ਪਿੰਡ ਦੀ ਮਾਰਕੀਟ ਹੈ ਔਰ ਇੱਕ ਪਿੰਡ ਦੇ ਵਿੱਚ ਹੀ ਇਹ ਕੰਮ ਸ਼ੁਰੂ ਕੀਤਾ ਹੋਇਆ ਹੈ। ਔਰ ਹਰੇਕ ਤਰੀਕੇ ਦਾ ਜਿਹੜਾ ਤੁਹਾਨੂੰ ਜੀਪਾਂ ਦਾ ਕੋਈ ਵੀ ਪਾਰਟ ਤੁਸੀਂ ਇੱਥੋਂ ਲੈ ਸਕਦੇ ਆ, ਤਿਆਰ ਕਰਾ ਸਕਦੇ ਆ ਆਪਦੀ ਮਰਜ਼ੀ ਦੇ ਨਾਲ, ਜਿਹੋ ਜਿਹੀ ਮਰਜ਼ੀ ਜਿਹੜੀ ਜੀਪ ਆ ਉਹ ਤਿਆਰ ਕਰਾ ਸਕਦੇ ਆ। ਬਸ ਇੱਕ ਫੋਨ ਮਾਰੋ, ਬਾਈ ਨਾਲ ਦੀ ਨਾਲ ਤੁਹਾਨੂੰ ਜਿਹੜੀ ਜੀਪ ਹੈ ਜਿਹੜੀ ਉਹ ਤਿਆਰ ਕਰ ਦੇਣਗੇ। ਇਹਦੇ ਨਾਲ ਨਾਲ ਹੋਰ ਵੀ ਕੀ ਕੰਮਕਾਜ ਆ ਬਾਈਆਂ ਦਾ, ਬਹੁਤ ਵੱਡੀ ਜਿਹੜੀ ਦੁਕਾਨ ਹੈ ਇੱਕ ਪਿੰਡ ਦੇ ਵਿੱਚ ਖੋਲ੍ਹੀ ਹੋਈ ਹੈ। ਸਾਰੀ ਗੱਲਬਾਤ ਕਰਾਂਗੇ, ਮਿਲਾਵਾਂਗੇ ਤੁਹਾਨੂੰ ਜਿਨ੍ਹਾਂ ਬਾਈਆਂ ਨੇ ਇਹ ਕਾਰੋਬਾਰ ਸ਼ੁਰੂ ਕੀਤਾ ਹੈ। ਤਾਂ ਆਓ ਚੱਲਦੇ ਹਾਂ ਜੀ ਵੀਡੀਓ ਦੇ ਵੱਲ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੀਪਾਂ ਦੇਖ ਕੇ ਦੇਖ ਰਹੇ ਹੋਵੋਗੇ ਕਿ ਲੱਗਦਾ ਜਿਵੇਂ ਡੱਬਵਾਲੀ ਮਾਰਕੀਟ ਵਿੱਚ ਖੜੇ ਆ, ਕਿਉਂਕਿ ਜਿਹੜੀਆਂ ਅਜਿਹੀਆਂ ਜੀਪਾਂ ਅਕਸਰ ਆਪਾਂ ਨੂੰ ਡੱਬਵਾਲੀ ਤੋਂ ਤਿਆਰ ਮਿਲਦੀਆਂ, ਪਰ ਅਸੀਂ ਅੱਜ ਡੱਬਵਾਲੀ ਨਹੀਂ ਖੜੇ, ਅਸੀਂ ਖੜੇ ਹਾਂ ਗਿੱਦੜਬਾਹਾ ਦੇ ਇੱਕ ਪਿੰਡ ਕੋਟਭਾਈ ਦੇ ਵਿੱਚ ਤੇ ਤੁਹਾਨੂੰ ਮਿਲਾਉਣੇ ਇੱਥੇ ਜੀਪਾਂ ਦਾ ਵੱਡਾ ਕਾਰੋਬਾਰ ਬਾਈ ਨੇ ਕੀਤਾ, ਕਿੰਨਾਂ ਨੇ ਕੀਤਾ, ਕਿਵੇਂ ਜੀਪਾਂ ਜਿਹੜੀਆਂ ਤਿਆਰ ਕਰਦੇ ਆ ਔਰ ਕਿਸ ਤਰੀਕੇ ਦੀਆਂ ਜੀਪਾਂ ਤਿਆਰ ਕਰਦੇ ਆ, ਸਾਰੀ ਗੱਲਬਾਤ ਕਰਾਂਗੇ। ਹੋਰ ਕੀ ਕੰਮਕਾਜ ਬਾਈ ਨੇ ਕੀਤਾ, ਤੇ ਆਓ ਤੁਹਾਨੂੰ ਮਿਲਾਉਣੇ ਆ ਬਾਈ ਨਾਲ, ਕਰਾਉਣੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਕੀ ਹਾਲ ਚਾਲ?
ਠੀਕ ਹੈ, ਠੀਕ ਹੈ, ਵਧੀਆ, ਤੁਸੀਂ ਦੱਸੋ ਵੀਰ ਜੀ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਣਾ ਨਾਂ ਦੱਸੋ ਤੇ ਕਿਹੜਾ ਪਿੰਡ ਆ ਤੁਹਾਡਾ?
ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਵੀਰ ਜੀ ਤੁਹਾਡਾ ਧੰਨਵਾਦ ਕੀਤਾ ਜਾਂਦਾ ਜੀ। ਤੇ ਸਾਡਾ ਪਿੰਡ ਮਧੀਰ ਆ ਵੀਰੇ, ਤੇ ਨਾਮ ਮੇਰਾ ਗੁਰਵਿੰਦਰ ਸਿੰਘ ਆ ਜੀ।
ਤੇ ਜਿਹੜਾ ਆਹ ਜੀਪਾਂ ਦਾ ਕਾਰੋਬਾਰ ਆ, ਜਿਵੇਂ ਇੱਥੇ ਤੁਸੀਂ ਦੇਖਿਆ ਬਹੁਤ ਸਾਰੀਆਂ ਤੁਹਾਡੇ ਕੋਲ ਜੀਪਾਂ ਖੜੀਆਂ ਹਨਾ, ਤੇ ਕਿਹੜੇ ਪਿੰਡ 'ਚ ਤੁਸੀਂ ਇਹ ਕੰਮ ਕੀਤਾ ਸ਼ੁਰੂ ਕੀਤਾ?
ਤੇ ਹਾਂਜੀ ਹਾਂਜੀ। ਪਹਿਲਾਂ ਅਸੀਂ ਵੀਰੇ ਪਿੰਡ ਹੀ ਕਰਦੇ ਹੁੰਦੇ ਸੀ ਕੰਮ ਤਾਂ, ਤੇ ਬਸ ਵਾਧਾ ਵਾਧਾ ਜਿਵੇਂ ਪਹਿਲਾਂ ਇੱਕ ਜੀਪ ਲਿਆਂਦੀ, ਹੌਲੀ ਹੌਲੀ ਸ਼ੌਂਕ ਨਾਲ ਬਈ ਰੱਖੀ।
ਹੂੰ
ਪਹਿਲਾਂ ਵੀ ਪਹਿਲਾਂ ਡੈਡੀ ਵਰਗਿਆਂ ਨੂੰ ਸ਼ੌਂਕ ਸੀ, ਫਿਰ ਮੈਨੂੰ ਸ਼ੌਂਕ ਪੈ ਗਿਆ ਵੀਰੇ। ਹੌਲੀ ਹੌਲੀ ਜਿਵੇਂ ਮੰਨ ਲਾ ਵਾਧਾ ਵਾਧਾ ਕੰਮ ਵਾਧਾ ਗਿਆ, ਵੀ ਜਿਵੇਂ ਮੰਨ ਲਓ ਵੀ ਰਾਹ ਪੈ ਨਹੀਂ ਜਾਣ ਤੇ ਵਾਹ ਪਏ ਤੋਂ ਜਾਣੀ ਹੈ ਵੀਰੇ, ਉਹ ਕੰਮ ਬਣ ਗਿਆ ਵੀਰੇ।
ਆ ਨਾ ਜਦੋਂ ਆਪਾਂ ਡੱਬਵਾਲੀ ਵੀ ਦੀ ਲੰਘਦੇ ਆ ਹਨਾ, ਤਾਂ ਉੱਥੇ ਮਿਲਦੀਆਂ ਸੀ ਐ ਗੱਡੀਆਂ ਖੜੀਆਂ।
ਹਾਂ ਹਾਂ। ਪਹਿਲਾਂ ਡੱਬ ਵਾਲੀ ਵੀਰੇ ਜਦੋਂ ਕਿਤੇ ਜਾਈਦਾ ਸੀ, ਸਰਸੇ ਬੰਨੀ ਜਾਈਦਾ ਸੀਗਾ, ਡੱਬ ਵਾਲੀ ਵੇਚ ਦੀ ਲੰਘਣਾ ਪੈਂਦਾ ਸੀਗਾ, ਵੀ ਵੇਖੀਦਾ ਸੀ, ਵੀ ਸ਼ੌਂਕ ਆਪ ਨੂੰ ਵੀ ਲੱਗਦਾ ਸੀ ਵੀ ਹਾਂ ਵੀ ਇਹ ਕਰੀਏ ਕੰਮ।
ਹੂੰ
ਵੀ ਹੌਲੀ ਹੌਲੀ ਜਿਵੇਂ ਮੰਨ ਲਓ ਵੀ ਚੱਲੀ ਗਿਆ ਹੌਲੀ, ਇੱਕ ਲਿਆਂਦੀ, ਦੋ ਲਿਆਂਦੀਆਂ ਵੀਰੇ, ਪਹਿਲਾਂ ਤਿਆਰ ਕਰੀਆਂ।
ਅੱਛਾ, ਪਹਿਲਾਂ ਤੁਸੀਂ ਡੱਬਵਾਲੀ ਤੋਂ ਜੀਪਾਂ ਲੈ ਕੇ ਆਉਂਦੇ ਸੀ?
ਨਹੀਂ, ਡੱਬਵਾਲੀ ਤੋਂ ਪਹਿਲਾਂ ਇੱਕ ਊਂ ਸ਼ੌਂਕ ਨੂੰ ਲੈ ਕੇ ਆਂਦੀ ਸੀ ਪਹਿਲਾਂ ਬਾਈ ਘਰ ਵਾਸਤੇ।
ਅੱਛਾ, ਆਪਦੇ ਘਰੇ ਜਿਵੇਂ ਸ਼ੌਂਕ ਨੂੰ ਹੀ ਲੈਂਦੇ ਆ ਆਪਾਂ ਡੱਬਵਾਲੀ ਤੋਂ।
ਹਾਂ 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 ਵੀ ਮੰਨ ਲਓ ਚਲਾਈ ਪਹਿਲਾਂ ਰੱਖੀ, ਇਸ ਤੋਂ ਬਾਅਦ ਹੌਲੀ ਹੌਲੀ ਸ਼ੌਂਕ ਵੱਧਦਾ ਗਿਆ ਬਈ, ਦੋ ਲਿਆਂਦੀਆਂ, ਦੋ ਤੋਂ ਬਾਅਦ ਇੱਧਰ ਨੂੰ ਪੈ ਗਏ ਬਈ, ਵਿਕਣ ਲੱਗ ਗਈਆਂ।
ਹੂੰ ਹੂੰ ਅੱਛਾ, ਤੁਸੀਂ ਸੇਲ ਪਰਚੇਜ ਕਰਨ ਲੱਗੇ ਉੱਥੋਂ।
ਹਾਂ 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 ਫਿਰ ਇਹ ਕੰਮ ਚੱਲ ਪਿਆ।
ਹੂੰ
ਫਿਰ ਆਮ ਪਿੰਡਾਂ ਚੋਂ ਲਿਆ ਕੇ ਭਾਲ ਕੇ ਸੇਲ ਪਰਚੇਜ ਕਰਨ ਲੱਗ ਗਏ ਬਈ। ਫਿਰ ਜਿਵੇਂ ਜਿਵੇਂ ਕੰਮ ਵੱਧਦਾ ਗਿਆ, ਫਿਰ ਅਸੀਂ ਆਪ ਦਾ ਬਈ ਪੇਂਟਰ ਡੈਂਟਰ ਸਾਰਾ ਕੁਝ ਮੰਨ ਲਓ ਰਿਪੇਅਰ ਸ਼ਪੇਅਰ ਦਾ
ਹੁਣ ਹੁਣ ਤੁਸੀਂ ਉੱਥੋਂ ਲਿਆ ਕੇ ਨਹੀਂ, ਹੁਣ ਤੁਸੀਂ ਇੱਥੇ ਜਿਹੜਾ jeep ਖੁਦ ਤਿਆਰ ਕਰਦੇ ਹੋ ਆਪ?
ਹੁਣ ਆਪ ਖੁਦ ਬਾਈ। ਮੰਨ ਲਓ ਜਿਹੜਾ ਮੰਨ ਲਓ ਵੀ ਸਾਨੂੰ ਜਿਵੇਂ ਆਰਡਰ ਆਉਂਦਾ ਵੀ ਸਾਡੀ jeep ਬਾਈ ਐ ਇਦਾਂ ਤਿਆਰ ਕਰਨੀ ਹੈ, ਕੋਈ ਮੰਨ ਲਓ ਕੋਈ ਕਹਿੰਦਾ ਗੇਅਰ ਵੱਡਾ ਲਾਉਣਾ, ਕੋਈ ਛੋਟਾ ਲਾਉਣਾ, ਬ੍ਰੇਕਾਂ ਡਿਸਕ ਕਰਨੀ ਆ, ਪਾਵਰ ਸਟੀਅਰਿੰਗ ਕਰਨੀ ਆ, ਉਦਾਂ ਬਾਈ ਵੀ ਮੰਨ ਲਓ ਕੋਈ ਟਵਾਟਾ ਦਾ ਇੰਜਨ ਰਖਾਉਂਦਾ, ਕੋਈ ਬਲੈਰੋ ਵਾਲਾ ਰਖਾਉਂਦਾ, ਟਰਬੋ ਵਾਲਾ ਵੀਰੇ, ਅੱਡੋ ਅੱਡੀ ਜਿਵੇਂ ਵੀ ਚਵੈਸ ਆ।
ਹੂੰ
ਹੁਣ ਜਿਵੇਂ ਘੋੜੀਆਂ ਵਾਲੇ ਜੀਪਾਂ ਰੱਖਦੇ ਆ, ਉਹ ਬਾਈ ਕਮਾਣੀਆਂ ਕਢਾ ਦਿੰਦੇ ਆ ਬਾਹਰ।
ਹੂੰ
ਵੀ ਆਮ ਜੀਪਾਂ ਦੀਆਂ ਜੇ ਵੇਖੀਏ ਆਪਾਂ ਕਮਾਣੀਆਂ ਅੰਦਰ ਨੂੰ ਹੁੰਦੀਆਂ, ਜੇ ਕਮਾਣੀਆਂ ਬਾਹਰ ਕਢਾ ਦਿੰਦੇ ਆ ਨਾ ਬਾਈ, ਤੇ jeep ਝੋਲਾ ਝਾਲਾ ਨਹੀਂ ਮਾਰਦੀ। ਮੰਨ ਲਓ ਜਿਵੇਂ ਮਗਰ ਅਸੀਂ ਰੇਹੜੀਆਂ ਵੀ ਤਿਆਰ ਕਰਦੇ ਆਂ ਬਾਈ, ਮੰਨ ਲਓ ਜਿਵੇਂ ਘੋੜੀਆਂ ਵਾਸਤੇ ਰੇਹੜੀਆਂ ਤਿਆਰ ਕਰੀ ਜਾਂਦੇ ਆ, ਵੀ ਮੰਨ ਲਓ ਕੋਈ ਬੰਦਾ ਲੈਣ ਲੈਂਦਾ ਸਾਥੋਂ।
ਹੂੰ ਕਿਉਂਕਿ ਹੁਣ ਅੱਜ ਕੱਲ੍ਹ ਇਹ ਜੀਪਾਂ ਜਿਹੜੀਆਂ ਸ਼ੌਂਕ ਨੂੰ ਰੱਖਦੇ ਤੇ ਘੋੜੀਆਂ ਦੇ ਵੀ ਸ਼ੌਂਕੀ ਆ ਪੰਜਾਬੀ।
ਹਾਂ, ਘੋੜੀਆਂ ਜ਼ਿਆਦਾਤਰ ਬਈ ਘੋੜੀਆਂ ਵਾਸਤੇ ਕੰਮ ਆਉਂਦੀਆਂ, ਵੀ ਉਹ ਤਾਂ ਸ਼ੌਂਕ ਨੂੰ ਕੋਈ ਬੰਦਾ ਖੇਤ ਬੰਨੇ ਜਾਣ ਵਾਸਤੇ ਵੀ ਰੱਖ ਲੈਂਦਾ ਬਈ।
ਹੂੰ
ਜਿਵੇਂ ਸਾਡੇ ਕੋਲ ਟਰਾਲੀਆਂ ਤਿਆਰ ਹੋਈ ਜਾਂਦੀਆਂ, ਅਸੀਂ ਟਰਾਲੀ ਇੱਕ ਦੋ ਤੋਂ ਪਹਿਲਾਂ ਸੇਲ ਵੀ ਕਰ ਚੁੱਕੇ ਆਂ ਵੀ ਘੋੜੀਆਂ ਵਾਸਤੇ।
ਹੂੰ
ਜਿਵੇਂ ਆਮ ਛੋਟੀਆਂ ਟਰਾਲੀਆਂ ਮੰਨ ਲਓ ਉਹ ਵੀ ਕਰੀ ਜਾਂਦੇ ਆ, ਵੀ ਘਰੇ ਰੇਹ ਰੇਹ ਰੂ ਲਿਆਉਣ ਨੂੰ ਆਪਾਂ ਪੱਠੇ ਪੁੱਠੇ ਲਿਆਉਣ ਨੂੰ ਰੱਖਦੇ ਆ ਵੀਰੇ, ਉਹ ਵੀ ਤਿਆਰ ਚੱਲੀ ਜਾਂਦਾ।
ਤੇ ਇਹ ਆਪਾਂ ਜੇ jeep ਤੇ ਆਈਏ ਤਾਂ jeep ਦੇ ਜਿਹੜੇ ਪਾਰਟ ਹੈ ਉਹ ਫਿਰ ਤੁਸੀਂ ਕਿਤੋਂ ਲੈਣੇ ਵੀ ਪੈਂਦੇ ਜਾਂ ਕਿਤੇ ਹੋਰ ਤਰੀਕੇ ਨਾਲ ਵੀ? ਆਜੋ ਅੱਗੇ ਦਿਖਾਉਣੇ ਆਪਾਂ jeep ਜਿਹੜੀ।
ਹਾਂ ਹਾਂ ਬਾਈ, jeep ਦੇ ਜਿਵੇਂ ਮੰਨ ਲਓ ਪਾਰਟ ਆ, ਜਿਵੇਂ ਆਹ ਹੋ ਗਿਆ ਅਸੈਸਰੀ ਦਾ ਸਮਾਨ ਹੋ ਗਿਆ ਬਈ, ਸ਼ੀਸ਼ੇ ਹੋ ਗਏ, ਇਹ ਤਾਂ ਆਪਾਂ ਮੇਰੇ ਡੱਬਵਾਲੀਓਂ ਮੰਗਾ ਲੈਂਦੇ ਆ।
ਹੂੰ ਹੂੰ ਅੱਛਾ।
ਤੇ ਜਿਵੇਂ ਹੁਣ ਆਹ ਸੀਟਾਂ ਹੋ ਗਈਆਂ ਵੀਰੇ, ਇਹ ਸੀਟਾਂ ਪੈਪ ਇਹ ਆਪਣੇ ਕੋਲੇ ਡਾਈ ਲੱਗੀ ਹੋਈ ਹੈ ਵੀਰੇ, ਉਸ ਤੇ ਆਪਾਂ ਆਪਾਂ ਖੁਦ ਤਿਆਰ ਕਰਦੇ ਹਾਂ ਸੀਟਾਂ ਦਾ ਬਾਈ।
ਹੂੰ ਠੀਕ ਹੈ। ਅੱਛਾ, ਇਹ ਸੀਟਾਂ ਤੁਸੀਂ ਇੱਥੇ ਖੁਦ ਤਿਆਰ ਕਰਦੇ ਹੋ ਡਾਈ ਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਜਿਵੇਂ ਅੱਜ ਕੱਲ੍ਹ ਨਵੇਂ ਨਵੇਂ ਮੁੰਡਿਆਂ ਨੂੰ ਸ਼ੌਂਕ ਆ ਨਾ, ਬਹੁਤ ਤਰੀਕੇ ਦੀਆਂ ਕਰਾਉਂਦੇ ਆ, ਹੋਰ ਕੀ ਕੀ ਮੋਡੀਫਾਈ ਕਰਾ ਦਿੰਦੇ ਆ ਅੱਜ ਕੱਲ੍ਹ ਹੋਰ?
ਮੋਡੀਫਾਈ ਬਾਈ ਜਿਵੇਂ ਹੁਣ ਆਹ jeep ਕਰੀ ਜਾਂਦੇ ਆ ਅਸੀਂ, ਇੱਧਰ ਤੁਹਾਨੂੰ ਦਿਖਾ ਦਿੰਨੇ ਆ ਵੀ ਮੰਨ ਲਓ ਵੀ ਆਹ ਟਾਇਰ ਅਸੀਂ ਸਾਈਡ ਤੇ ਲਾਤਾ ਇਹਦਾ ਜੀ, ਵੀ ਕਿਵੇਂ ਮੰਨ ਲਓ ਕੋਈ ਕੋਈ ਕਿੱਦਾਂ ਦੀ ਕਰਾਉਂਦਾ, ਕੋਈ ਲਾਈਫ ਆਉਂਦਾ ਵੀਰੇ, ਕੋਈ ਕਿਵੇਂ ਕਰਾਉਂਦਾ, ਕੋਈ ਆਪਦੀ ਚੋਇਸ ਨਾਲ ਕਰਾਉਂਦਾ।
ਹੂੰ ਠੀਕ ਹੈ। ਹੂੰ
ਇਹਦਾ ਟਾਇਰ ਅਸੀਂ ਬੈਕ ਤੇ ਲੱਗਦਾ, ਸਾਈਡ ਤੇ ਲਾਤਾ ਬਾਈ।
ਅੱਛਾ, ਪਹਿਲਾਂ ਟਾਇਰ ਬੈਕ ਤੇ ਲੱਗਦਾ ਸੀ, ਹੁਣ ਸਾਈਡਾਂ ਤੇ।
ਕਿਵੇਂ ਮੰਨ ਲਓ ਅੱਡੋ ਅੱਡੀ ਹਿਸਾਬ ਨਾਲ ਕੋਈ ਕਰਾਉਂਦਾ ਬਾਈ। ਜਿਵੇਂ ਹੁਣ ਆਹ jeep ਖੜੀ ਹੈ, ਇਹਨੂੰ ਅਸੀਂ ਤਿਆਰ ਕਰਨ ਲੱਗਣਾ ਵੀਰੇ। ਇਹ ਮੰਨ ਲਓ ਵੀ ਜ਼ਿਮੀਂਦਾਰਾ ਜਿਵੇਂ ਗਾਹਕ ਮੰਨ ਲਓ ਵੀ ਘਰੇ ਰੱਖਣ ਨੂੰ ਵੀ, ਇਹਦੀਆਂ ਬ੍ਰੇਕਾਂ ਡਿਸਕ ਆ ਗਈਆਂ ਵੀਰੇ, ਮੰਨ ਲਓ ਪੈਡਲ ਉੱਤੇ ਆ ਗਿਆ, ਗੇਅਰ ਵੱਡਾ ਆ ਗਿਆ ਬਾਈ ਇਹਦੇ 'ਚ, ਅੱਡੋ ਅੱਡੀ ਫੰਕਸ਼ਨਿੰਗ।
ਹੂੰ ਹੂੰ
ਜਿਵੇਂ ਹੁਣ ਆਹ jeep ਅਸੀਂ ਤਿਆਰ ਕਰੀ ਹੈ ਬਾਈ, ਆਹ jeep ਤਿਆਰ ਕਰੀ ਜਾਂਦੇ ਆ, ਇਹ jeep ਗਾਹਕ ਨੇ ਖੁਦ ਆਪ ਤਿਆਰ ਕਰਾਈ ਹੈ ਬਾਈ ਸਾਡੇ ਕੋਲੇ ਆ ਕੇ।
ਠੀਕ ਹੈ ਠੀਕ ਹੈ।
ਤੇ ਇਹਦਾ ਇੰਜਨ ਟਵਾਟਾ ਟੂ ਸੀ ਦਾ ਬਾਈ।
ਇੰਜਨ ਟਵਾਟਾ ਟੂ ਸੀ ਦਾ।
ਹਾਂ, ਇਹਦਾ ਕੰਮ ਬਾਈ ਫੁੱਲ ਅਸੀਂ ਆਪ ਆਪਦੇ
ਇੰਜਨ ਇੰਜਨ ਦਾ ਕੰਮ ਫਿਰ ਕਰਕੇ ਰੱਖਦੇ ਹੋ?
ਇੰਜਨ ਦਾ ਕੰਮ ਕਰਕੇ ਬਾਈ, ਥੱਲਿਓਂ ਸਾਰਾ ਗੋਡਿਆਂ ਦਾ ਕੰਮ ਕਰਕੇ, ਟੋਟਲ ਸਾਰਾ ਕੁਝ ਕਰਕੇ ਬਾਈ, ਫੇਰ ਅਸੀਂ ਸ਼ੁਰੂ ਕਰਦੇ ਆਂ ਵੀ ਪੇਂਟ ਦਾ ਕੰਮ।
ਹੂੰ
ਆ ਦੇਖੋ ਹੁਣ ਮੰਨ ਲਓ ਵੀ ਬਾਡੀ ਦੀ ਰਿਪੇਅਰ ਵੀ ਹੋਈ ਹੈ।
ਠੀਕ ਹੈ।
ਜਿਵੇਂ ਮੰਨ ਲਓ ਵੀ ਕੋਈ ਛੋਟਾ ਜ਼ਿਮੀਂਦਾਰ ਆ, ਮੰਨ ਲਓ ਵੀ ਬਾਡੀ ਦਾ ਕੋਈ ਪੀਸ ਗਲ ਗਿਆ ਵੀਰੇ, ਵੀ ਥੋੜਾ ਮੋਟਾ ਵੀ ਲਾਉਂਦਾ, ਹੁਣ ਬਾਡੀ ਤੇ ਪੈਸੇ ਨਹੀਂ ਲਾ ਸਕਦਾ, ਮੰਨ ਲਓ ਵੀ ਬਜਟ ਘੱਟ ਅਗਲੇ ਦਾ, ਰੰਗ ਕਰਾਉਣਾ ਚਾਹੁੰਦਾ, ਬਾਡੀ ਤੇ ਪੈਸੇ ਨਹੀਂ ਲਾ ਸਕਦਾ।
ਹੂੰ ਠੀਕ ਹੈ। ਹੂੰ
ਆਹ ਵੇਖੋ ਬਈ, ਅਸੀਂ ਰਿਪੇਅਰ ਵੀ ਕਰ ਦਿੰਦੇ ਆ, ਮੰਨ ਲਓ ਵੀ ਬਾਡੀ ਦੀ ਰਿਪੇਅਰ ਕਰਾਉਣਾ ਚਾਹੁੰਦਾ ਬੰਦਾ।
ਠੀਕ ਹੈ।
ਇਹ ਹੁਣ ਅਸੀਂ ਪੀਸ ਲਾਇਆ ਵਿਆ, ਬਾਕੀ ਬਾਡੀ ਸਾਫ਼ ਪਈ ਹੈ ਗੱਡੀ ਦੀ ਬਾਈ।
ਹੂੰ ਹੂੰ ਹੂੰ
ਇਹ ਹੁਣ ਮੰਨ ਲਓ ਵੀ ਪਰਸੋਂ ਨੂੰ ਪੇਂਟ ਤੇ ਹੋ ਜਾਣੀ ਆ, ਅੱਜ ਇਹਦੀ ਬਾਡੀ ਪੈਕਿੰਗ ਨਵੀਂ ਪਾਈ ਵੀ ਆ। ਆਹ ਦੇਖੋ ਬਾਈ, ਅਗਲਾ ਕਹਿ ਦਿੰਦਾ ਵੀ ਵੀਡੀਓ 'ਚ ਕਹਿਤਾ ਤੇ ਆਪਾਂ ਉਹ ਕਹਿਣਾ ਕਹਿਣ ਵਾਲੀ ਗੱਲ ਨਹੀਂ ਕਰਨੀ, ਆਪਾਂ ਕਰਕੇ ਦੇਣਾ ਬਾਈ ਬੰਦਿਆਂ ਨੂੰ ਕੰਮ।
ਠੀਕ ਹੈ। ਹੂੰ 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 ਇੱਕ ਤਾਂ ਤੁਸੀਂ ਆਪਦੀਆਂ ਖੁਦ ਤਿਆਰ ਕਰਕੇ ਵੇਚਦੇ ਹੋ, ਦੂਜਾ ਜੇ ਕਿਸੇ ਕੋਲੇ jeep ਆ ਤਾਂ ਉਹਦੀ ਰਿਪੇਅਰ ਵੀ ਕਰਦੇ ਹੋ ਤੁਸੀਂ।
ਤੇ ਆਹ ਵੇਖੋ ਜਿਵੇਂ ਹੁਣ ਬਾਈ, ਹਾਂ ਬਈ ਸਾਰਾ ਮੰਨ ਲਓ ਰਿਪੇਅਰ ਦਾ ਕਰਦੇ ਆ, ਰੰਗ ਵੀ ਕਰਦੇ ਆ, ਸਾਰੇ ਕਾਸੇ ਦਾ ਕੰਮ ਆਪਣਾ ਵੀਰੇ।
ਹੂੰ
ਵੀ ਮੰਨ ਲਓ ਸਪੇਅਰ ਪਾਰਟ ਦਾ ਸਮਾਨ ਵੀ ਆਪਣੇ ਕੋਲੇ, ਸਾਰਾ ਟੋਟਲੀ ਕੰਮ ਆ ਵੀਰੇ।
ਠੀਕ ਹੈ। ਸਕ੍ਰੈਪ ਵਗੈਰਾ ਦਾ ਵੀ ਕੰਮ ਹੈ ਵਿੱਚ?
ਹਾਂ, ਵਿੱਚੇ ਵਾਰੀ ਬੈਠੇ ਆ ਹੁਣ ਵੀ ਵੀ ਮੰਨ ਲਓ ਵੀ ਲਈ ਜਾਂਦੇ ਆ ਸਕ੍ਰੈਪ ਚ, ਮੰਨ ਲਓ ਕਾਰਾਂ ਲੈ ਲਈਆਂ, ਸਾਰਾ ਸਾਧਨ ਮੰਨ ਲਓ ਵੀ ਜਿਹੜਾ ਹਿਸਾਬ ਚ ਆਉਂਦਾ। ਹੁਣ ਟਰਾਲੀਆਂ ਵੀ ਲਈਆਂ ਖੜੀਆਂ ਦੋ, ਵੀ ਮੰਨ ਲਓ ਸੀਜ਼ਨ ਆਈ ਜਾਂਦਾ ਅੱਗੇ, ਵੀ ਕਮਾਈ ਵਾਲਾ ਕੰਮ ਆ ਵੀਰੇ ਯਾਰ, ਵੀ ਕਮਾਈ ਕਰੀ ਜਾਂਦੇ ਆ।
ਹੂੰ ਅੱਛਾ।
ਚਲੋ ਵੀ ਲੋਕ ਠੇਕੇ ਤੇ ਵਾਹੀਆਂ ਲਈ ਜਾਂਦੇ ਆ, ਬਸ ਅਸੀਂ ਇੱਧਰ ਪ੍ਰੋਜੈਕਟ ਚਲਾ ਲਿਆ ਆਪਦਾ ਬਾਈ ਬੈਠੇ ਬੈਠਿਆਂ ਨੇ। ਜਿਵੇਂ ਹੁਣ ਆਹ ਤਿਆਰ ਕਰੀ ਖੜੀ ਆ, ਅੱਜ ਇਹਦੇ ਬਈ ਟਾਇਰ ਪਵਾ ਕੇ ਲਿਆਂਦੇ ਆ ਤੇ ਇਹਦੀਆਂ ਸੀਟਾਂ ਸੂਟਾਂ ਕਵਰ ਤੇ ਬਸ ਮੈਟਿੰਗ ਹੋਣ ਵਾਲੀ, ਇਹਦੇ ਚ ਮੈਟਿੰਗ ਮੈਟ ਕਰਨੇ ਆ ਬਾਈ, ਤੇ ਸੀਟ ਲਾਉਣ ਵਾਲੀ ਰਹਿੰਦੀ ਹੈ ਪਿੱਛੇ ਬਾਈ।
ਹੂੰ ਅੱਛਾ।
ਆਹ ਹੁੱਡ ਹੁੱਡ ਲੱਗ ਗਿਆ ਇਹਦੇ ਬਾਈ। ਊਂ
ਤੇ ਇੱਕ ਬਈ ਜਿਵੇਂ ਹੁਣ ਡੱਬਵਾਲੀ ਤਾਂ ਨਾਮ ਬਣਿਆ ਹੋਇਆ ਡੱਬਵਾਲੀ ਦਾ ਹਨਾ, ਉੱਥੋਂ ਇੱਕ ਇੱਕ ਗੱਲ ਇਹ ਹੈ ਵੀ ਇੱਥੇ ਰੇਟ ਜੇ ਆਪਾਂ ਗੱਲ ਕਰੀਏ ਉੱਥੋਂ ਕੋਈ ਖਰੀਦਦਾ ਹੈ ਤਾਂ ਡੱਬਵਾਲੀ ਨਾਲ ਕੀ ਕੰਪੈਰੀਜ਼ਨ ਹੋ ਹੋਊਗਾ
ਉਹ ਤਾਂ ਬਾਈ ਅੱਡੋ ਨਹੀਂ, ਆਪਾਂ ਕੰਪੈਰੀਜ਼ਨ ਤਾਂ ਨਹੀਂ ਕਰ ਸਕਦੇ ਵੀਰੇ। ਇਹਦਾ ਮੰਨ ਕੇ ਚੱਲ ਵੀ ਚੀਜ਼ ਦਾ ਮੁੱਲ ਆ ਵੀਰੇ।
ਕੁਆਲਿਟੀ ਦਾ?
ਹਾਂ ਵੀ ਮੰਨ ਲਓ ਸਾਡੇ ਕੋਲੇ ਕੀ ਆ, ਉੱਥੇ ਕੀ ਆ। ਹੁਣ ਮੰਨ ਲਓ ਵੀ ਪਾਸਿੰਗ ਵਾਲੀ ਸਾਡੇ ਕੋਲੇ ਦੋ ਤਿੰਨ ਜੀਪਾਂ, ਜਿਵੇਂ ਇਹਦੀ ਪਾਸਿੰਗ ਚਿੱਪ ਵਾਲੀ ਕਾਪੀ ਹੈ, ਪਾਸਿੰਗ ਹੁਣੀ ਟੁੱਟੀ ਹੈ।
ਹਾਂ
ਮੰਨ ਲਓ ਵੀ ਗਾਹਕ ਦੇ ਸਿਰ ਤੇ ਡਿਪੈਂਡ ਕਰਦਾ ਵੀ ਇਹ ਕਿੰਨੇ ਪੈਸੇ ਭਰਨ ਵਾਲੀ ਚੀਜ਼ ਆ ਤੇ ਕਿੰਨੇ ਮੰਨ ਲਓ ਵੀ ਅੱਖੀ ਦੇ। ਹੁਣ ਮੰਨ ਲਓ ਆਹ ਕੰਮ ਕਰੀ ਜਾਂਦੇ ਆ, ਹੁਣ ਗਾਹਕ ਪੈਸੇ ਭਰੀ ਜਾਂਦਾ ਵੀ ਮੈਂ ਇਹ ਗੱਡੀ ਸਾਡੇ ਕੋਲੇ ਖੁਦ ਸਾਫ ਸੀਗੀ ਤੇ ਇਹ ਹੁਣ ਮੰਨ ਲਓ ਪਸੰਦ ਕਰ ਲਈ, ਗਾਹਕ ਕਹਿੰਦਾ ਮੈਂ ਆਪੇ ਤਿਆਰ ਕਰਾ ਲੂੰਗਾ।
ਹੂੰ ਹੂੰ ਠੀਕ ਹੈ।
ਹਾਂ ਵੀ ਉਹ ਕਹੇ ਹੁਣ ਆਪਦੇ ਹਿਸਾਬ ਨਾਲ ਹੁਣ ਸ਼ਾਮ ਨੂੰ ਗੇੜਾ ਮਾਰਦਾ ਕਦੇ।
ਆ ਵੀ ਜਿਹੜਾ ਮਰਜ਼ੀ ਆਪਦੇ ਹਿਸਾਬ ਨਾਲ ਕੰਮ ਕਰਵਾਵੇ ਉਹ।
ਹਾਂ ਹਾਂ ਵੀ ਅਸੀਂ ਤਾਂ ਬਾਈ ਪਾਉਣਾ, ਦੇਖੋ ਆਪਾਂ ਤਾਂ ਮੰਨ ਕੇ ਚੱਲੋ ਵੀ ਰਿਪੇਅਰ ਕਰਨੀ ਹੈ, ਹੁਣ ਜਿਹੜਾ ਅਗਲਾ ਆਖੂ ਆਪਾਂ ਉਹ ਕੰਮ ਕਰਕੇ ਦੇਣਾ ਹੀ ਦੇਣਾ।
ਹੂੰ
ਵੀ ਅਗਲਾ ਕਹਦੇ ਵੀ ਪੰਜ ਦਸ ਲੱਗਣ, ਉਹ ਮੇਰੇ ਲੱਗਣਗੇ ਬਾਈ।
ਠੀਕ ਹੈ। ਬਾਕੀ ਅੱਜ ਕੱਲ੍ਹ jeep ਤਾਂ ਇੱਕ ਤਾਂ ਸਿੰਪਲ ਤਿਆਰ ਕਰ ਦੇਣੀ, ਇੱਕ ਆਪਦੇ ਹਿਸਾਬ ਨਾਲ ਤਿਆਰ ਕਰਾਉਂਦਾ, ਤਾਂ ਉਸ 'ਚ ਉਹ ਹਿਸਾਬ ਨਾਲ ਰੇਟ।
ਹਾਂ ਉਹ ਬਾਈ ਅਸੀਂ ਕੇਰਾ ਮੰਨ ਲਓ ਵੀ ਸਿੰਪਲ ਹੀ ਤਿਆਰ ਕਰੀ ਜਾਂਦੇ ਹਾਂ, ਕਿਉਂ ਸਾਡੇ ਕੋਲੇ ਜ਼ਿਮੀਂਦਾਰ ਗਾਹਕ ਵਾਧਾ ਆ ਰਿਹਾ ਕੇਰਾ।
ਠੀਕ ਹੈ।
ਤੇ ਜਿਵੇਂ ਮੰਨ ਲਓ ਵੀ ਕੋਈ ਬੰਦਾ ਆਪ ਮੰਨ ਲਓ ਵੀ ਕੋਈ ਬਾਹਰੋਂ ਆਉਂਦਾ ਮੁੰਡਾ ਖੁੰਡਾ ਵੀ ਜਿਵੇਂ ਚੌੜੇ ਟਾਇਰਾਂ ਵਾਲੀ ਬਾਈ, ਜਿਵੇਂ ਮੰਨ ਲਓ ਵੀ ਵਿੱਲੀ ਕਰਾਉਂਦਾ, ਹੁਣ ਵਿੱਲੀਆਂ ਅਸੀਂ ਕਰੀ ਜਾਂਦੇ ਹਾਂ, ਵਿੱਲੀਆਂ ਵਿਕੀ ਜਾਂਦੀਆਂ ਬਾਈ।
ਹੂੰ ਹੂੰ
ਵਿੱਲੀ ਕਿਉਂ ਹੁਣ ਅੱਜ ਕੱਲ੍ਹ ਬਾਹਰੋਂ ਆ ਰਹੇ ਆ ਮੁੰਡੇ ਖੁੰਡੇ, ਵਿੱਲੀਆਂ ਲੈ ਰਹੇ ਆ, ਵਿੱਲੀ ਤਾਂ ਸਾਡੀ ਉਹਦੀ ਸੇਲ ਹੋ ਰਹੀ ਆ।
ਹੂੰ
ਹੁਣ ਅੰਦਰ ਵਿੱਲੀਆਂ ਖੜੀਆਂ ਆਪਣੇ ਕੋਲੇ, ਆ ਤੁਹਾਨੂੰ ਵਿਖਾ ਦਿੰਦੇ ਆ।
ਹੂੰ ਹੋਰ ਅੰਦਰ ਜਿਹੜਾ ਦੇਖਦੇ ਆਪਾਂ ਅੰਦਰ ਕੀ ਬਾਈ ਦੇ ਹੈਗਾ ਸਮਾਨ ਤੇ ਸਾਰਾ ਤਿਆਰ ਕਰਦੇ। ਬਾਈ ਕਹਿੰਦਾ ਡਾਈ ਵਗੈਰਾ ਵੀ ਅਸੀਂ ਇੱਥੇ ਆਪ ਹੀ ਲਾ ਕੇ ਸੀਟਾਂ ਸੂਟਾਂ ਤਿਆਰ।
ਜਿਵੇਂ ਹੁਣ ਜਿਵੇਂ ਹੁਣ ਮੰਨ ਲਓ ਵੀ ਆਹ ਮੰਨ ਲਓ ਵੀ ਸਾਨੂੰ ਘੱਟੋ ਘੱਟ ਨਾ ਵਾਲਾ ਤਾਂ ਪੰਜ ਸੱਤ ਦਿਨ ਹੀ ਹੋਇਆ ਤਿਆਰ ਕਰੀ ਨੂੰ, ਇਹਦੇ ਫੋਨ ਆਈ ਜਾਂਦੇ ਆ।
ਹੂੰ
ਗੱਡੀ ਮੰਨ ਲਓ ਵੀ ਵੱਧ ਤੋਂ ਵੱਧ ਵੀ ਨਾ ਆਪਾਂ ਵੀ ਸੱਤ ਅੱਠ ਦਿਨ ਪੈਂਦੇ ਆ ਵੀਰੇ ਤਿਆਰ ਹੁੰਦੀ ਨੂੰ। ਸਾਡੇ ਕੋਲ ਇਸ ਟਾਈਮ ਦੋ ਗੱਡੀਆਂ ਹੀ ਮੌਜੂਦ ਆ, ਇੱਕ ਨੂੰ ਅਸੀਂ ਲੱਗੇ ਪਏ ਆ ਤਿਆਰ ਕਰਨਾ।
ਜਿਵੇਂ ਕਿਸੇ ਨੇ ਆਰਡਰ ਕਰਤਾ ਵੀ ਸਾਨੂੰ jeep ਚਾਹੀਦੀ ਹੈ, ਕਿੰਨੇ ਦਿਨਾਂ 'ਚ ਫਿਰ ਗੱਡੀ ਤਿਆਰ ਕਰ ਦਿੰਦੇ?
ਹਾਂ ਵੀਰੇ ਅਸੀਂ ਮੰਨ ਕੇ ਚੱਲੋ ਵੀ ਥੱਲਿਓਂ ਅਸੀਂ ਕੰਮ ਹਿੱਸੇ ਹੁੱਸਿਆਂ ਦਾ ਕਰਕੇ ਪੰਜ ਦਸ ਦਿਨਾਂ ਚ ਮੰਨ ਲਓ ਵੀ ਇੰਜਣ ਬਦਲਣਾ, ਉਹ ਅਗਲੇ ਗਾਹਕ ਦੀ ਚੁਆਇਸ ਆ ਵੀ ਜੇ ਇੰਜਣ ਬਦਲਣਾ ਕਹਿੰਦਾ ਵੀ ਇੰਜਣ ਬਦਲ ਕੇ ਦੇਣਾ, ਉਹ ਤਾਂ ਫਿਰ ਟਾਈਮ ਤੁਹਾਨੂੰ ਵੀ ਪਤਾ ਹੀ ਵੱਧ ਲੱਗ ਹੀ ਸਕਦਾ ਬਾਈ ਯਾਰ ਇੰਜਣ ਬਦਲਣ ਤੇ। ਪਹਿਲਾਂ ਇੰਜਣ ਭਾਲਣਾ ਪਊਗਾ, ਫਿਰ ਰੱਖਣਾ ਪਊਗਾ। ਤੇ ਵੀ ਗਾਹਕ ਨੂੰ ਮੰਨ ਲਓ ਵੀ ਇਦਾਂ ਹੀ ਤਿਆਰ ਕਰਨੀ ਹੈ ਵੀ ਵੀਹ ਤੇ ਪੱਚੀ ਦਿਨਾਂ ਦੇ ਵਿੱਚ ਵਿੱਚ ਦੇ ਦਿਆਂਗੇ ਬਾਈ ਆਪਾਂ।
ਤੇ ਪਾਸਿੰਗ ਦਾ ਫਿਰ ਕੀ ਹਿਸਾਬ ਹੋ ਜਾਂਦਾ?
ਵੀ ਪਾਸਿੰਗ ਵਾਲੀਆਂ ਗੱਡੀਆਂ ਵੀ ਆਪਣੇ ਕੋਲੇ ਖੜੀਆਂ ਬਾਈ, ਜੇ ਮੰਨ ਲਓ ਛੱਬੀ ਤੱਕਰ ਪਾਸਿੰਗ ਆਪਣੇ ਕੋਲੇ ਵਿੱਲੀ ਹੈ ਤੇ ਉਹ ਦੇ ਦਾਂਗੇ ਆਪਾਂ, ਮੰਨ ਲਓ ਵੀ ਜਾਇਜ਼ ਰੇਟ ਤੇ ਆਪਣੀ ਗੱਡੀ ਮੰਨ ਲਓ ਵੀ ਸਾਫ਼ ਪਈ ਹੈ ਆਪਣੀ ਗੱਡੀ।
ਹੂੰ
ਤੇ ਬਾਕੀ ਤੁਹਾਨੂੰ
ਤੇ ਪਾਸਿੰਗ ਵੈਸੇ ਜੇ ਕਿਸੇ ਨੇ ਕਰਾਉਣੀ ਹੋਵੇ ਪਾਸਿੰਗ ਕਰ ਕਰ ਵੀ ਦਿੰਦੇ ਹੋ ਅੱਗੇ ਅੱਗੇ?
ਨਹੀਂ ਪਾਸਿੰਗ ਨਹੀਂ ਵੀਰੇ ਹੁੰਦੀ ਪਈ, ਇਹਨਾਂ ਦੀਆਂ ਪੇਜ ਵਾਲੀਆਂ ਕਾਪੀਆਂ ਹੀ ਚੱਲਦੀਆਂ ਵੀਰੇ।
ਠੀਕ ਹੈ, ਪੇਜ ਵਾਲੀ ਕਾਪੀ ਚੱਲਦੀ ਹੈ।
ਹਾਂ ਤੇ ਹਾਂ ਪੇਜ ਵਾਲੀ ਬਾਈ। ਤੇ ਅੱਗੇ ਤੁਹਾਨੂੰ ਦਿਖਾ ਦਿੰਨੇ, ਆ ਜਾਓ। ਵੀ ਜਿਵੇਂ ਮੰਨ ਲਓ ਵੀ
ਆਹ ਬਾਈਆਂ ਦੀ ਜਿਹੜੀ ਸਾਰੀ ਇੱਥੇ ਦੁਕਾਨ ਹੈਗੀ ਆ ਵੱਡੀ ਮੇਨ, ਜਿਹਦੇ ਵਿੱਚ ਸਾਰਾ ਜਿਹੜਾ ਰਿਪੇਅਰ ਦਾ ਸਮਾਨ ਵੀ।
ਜਿਵੇਂ ਹੁਣ ਮੰਨ ਲਓ ਵੀ ਅਸੀਂ ਟਾਇਰ ਲਾਉਣੇ ਆ ਵੀ ਨਵੀਂ ਤਿਆਰ ਕਰੀ ਆ, ਮੰਨ ਲਓ ਸੈਕਿੰਡ ਹੈਂਡ ਟਾਇਰ ਆ, ਐਮ ਆਰ ਐਫ ਦੇ ਟਾਇਰ ਲਾਏ ਪਏ ਆ ਵੀਰੇ।
ਹੂੰ
ਕਈ ਕਈ ਗਾਹਕ ਮੰਨ ਲਓ ਵੀ ਥੋੜੇ ਬਜਟ ਵਾਲਾ ਹੁੰਦਾ ਵੀ ਗਾਹਕ, ਹੁਣ ਅਸੀਂ ਟਾਇਰ ਲਾ ਲਾ ਰੱਖ ਲੈਂਦੇ ਆ ਵੀਰੇ, ਵੀ ਅਸੀਂ ਤਾਂ ਨਵੇਂ ਹੀ ਪਵਾਉਣੇ ਆ ਬਾਈ।
ਠੀਕ ਹੈ। ਹੂੰ ਹਾਂ ਵੀ ਜੇ ਕਿਸੇ ਨੇ।
ਵੀ ਜਿਵੇਂ ਕਿਸੇ ਨੂੰ ਮੰਨ ਲਓ ਵੀ ਲੋੜ ਆ ਤਾਂ ਉਹ ਟਾਇਰ ਆਪਣੇ ਕੋਲੇ ਲੈ ਸਕਦਾ ਆ ਕੇ।
ਹੂੰ ਠੀਕ ਹੈ।
ਹਾਂ, ਮਿਲਟਰੀ ਗੁੱਡੀ ਦੇ ਟਾਇਰ ਹੋਣਗੇ ਬਾਈ।
ਹੂੰ ਬਾਕੀ ਬਈ ਇੱਕ ਗੱਲ ਹੋਰ ਹੈ, ਇਹ ਦੁਕਾਨ ਤੁਸੀਂ ਦੇਖਿਆ ਵੀ ਦੁਕਾਨ ਬਹੁਤ ਖੁੱਲੀ ਹੈ ਹਨਾ, ਤਾਂ ਇਦੋਂ ਇਹਨਾਂ ਦਾ ਬੈਕ ਸਾਈਡ ਹੈ ਤੁਹਾਨੂੰ ਦਿਖਾਉਣੇ ਹੈ, ਤਾਂ ਤੁਸੀਂ ਦੇਖਿਆ ਅਗਲੇ ਪਾਸੋਂ, ਤਾਂ ਪਿਛਲੇ ਪਾਸੋਂ ਵੀ ਤੁਹਾਨੂੰ ਦਿਖਾਉਣੇ ਆ।
ਤੇ ਜਿਵੇਂ ਹੁਣ ਦੁਕਾਨ ਤਾਂ ਬਈ ਹੂੰ ਦੁਕਾਨ ਦੁਕਾਨ ਖੁੱਲੀ ਕਰਕੇ ਤਾਂ ਵੀਰੇ ਅਸੀਂ ਕੰਮ ਚਲਾਇਆ। ਹੁਣ ਆਹ ਦੇਖੋ, ਆਹ ਜੀਪ ਅਸੀਂ ਵਿੱਲੀ ਆ ਜੀ, ਇਹਦਾ ਡਿਸਕ ਬ੍ਰੇਕਾਂ ਜੀ, ਪਾਵਰ ਸਟੀਅਰਿੰਗ ਹੈ ਜੀ।
ਹੂੰ
ਇਹਨੂੰ ਅਸੀਂ ਖੋਲ ਰੱਖਿਆ ਕਿਰਾ ਤੇ ਇਹਨੂੰ ਤਿਆਰ ਕਰ ਰਹੇ ਕਿ ਉਹ ਫਿਰ ਉਹ ਗਾਹਕ ਨੂੰ ਉਹ ਗੱਡੀ ਮੰਗ ਲਈ ਪਹਿਲਾਂ ਜੀ, ਅਸੀਂ ਉੱਧਰ ਲੱਗੇ ਪਏ ਆ, ਉੱਧਰ ਤਿਆਰ ਕਰੀ ਜਾਂਦੇ ਆ। ਹੁਣ ਇਹਨੂੰ ਮੰਨ ਲਓ ਵੀ ਅਸੀਂ ਤਿਆਰ ਕਰਨ ਲੱਗਣਾ ਜੀ, ਬਸ ਤਿੰਨ ਚਾਰ ਦਿਨਾਂ ਤੇ ਇਹਨੂੰ ਲੱਗਾਂਗੇ।
ਠੀਕ ਹੈ।
ਹੁਣ ਜਿਵੇਂ ਆਹ ਇਕਾਨਵੇਂ ਇੰਚੀ ਖੜੀ ਹੈ ਸਾਡੀ ਜੀ, ਬਸ ਇਹਨੂੰ ਲੱਗ ਜਾਂਗੇ।
ਹੂੰ
ਮੰਨ ਲਓ ਵੀ ਇਕਾਨਵੇਂ ਇੰਚੀ ਮੰਗ ਲਈ ਕਿਸੇ ਗਾਹਕ ਨੇ, ਇਕਾਨਵੇਂ ਇੰਚੀ ਤੇ ਲੱਗ ਜਾਂਗੇ। ਆਹ ਗੇਅਰ ਪਏ ਜੀ ਆਪਣੇ ਕੋਲੇ ਵੱਡੇ, ਜੇ ਮੰਨ ਲਓ ਗੇ ਗੇਅਰ ਦੀ ਚੁਆਇਸ ਆ ਗਾਹਕ ਦੀ, ਇਹ ਵੱਡਾ ਗੇਅਰ ਆ ਜੀ ਪੰਜਵਾਂ।
ਕਹਿਣ ਦਾ ਭਾਵ ਵੀ ਜਿਹੜੀਆਂ ਜੀਪਾਂ ਅੱਜ ਕੱਲ੍ਹ ਤੁਹਾਤੋਂ ਸਾਰਾ ਮਿਲ ਜਾਂਦਾ।
ਹਾਂ, ਸਾਰਾ ਸਮਾਨ ਮਿਲਦਾ ਜੀ। ਪੰਜਵਾਂ ਪੰਜਵਾਂ ਬੈਕ ਹੈ ਜੀ, ਚੌਥਾ ਟਾਪ ਹੈ ਇਹ ਗੇਅਰ ਦਾ ਬਕਸ ਦਾ ਜੀ।
ਹੂੰ ਹੂੰ
ਹੁਣ ਜਿਵੇਂ ਮੰਨ ਲਓ ਵੀ ਤੁਸੀਂ ਸੀਟਾਂ ਆਖੀ ਜਾਂਦੇ ਸੀ, ਆਪਾਂ ਸੀਟਾਂ ਲਾਉਣੇ ਆ ਜੀ ਗੱਡੀ ਜੀਪ 'ਚ ਕੋਈ ਵੀ।
ਹੂੰ ਹਾਂਜੀ
ਆਹ ਸਾਡੇ ਕੋਲੇ ਡਾਈ ਦਾ ਪ੍ਰਬੰਧ ਵੀ ਹੈ ਜੀ, ਅਸੀਂ ਆਪ ਹੀ ਸਾਰਾ ਕੁਝ ਆਪਦੇ ਹੱਥੀਂ ਕਰਦੇ ਹਾਂ ਜੀ।
ਠੀਕ ਹੈ।
ਹਾਂ, ਵੀ ਕਿਤੇ ਗਾਹਕ ਨੂੰ ਭੱਜਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ, ਸਾਰਾ ਸਪੇਅਰ ਪਾਰਟ ਸਾਰਾ ਆਪਣੇ ਆਪਣੇ ਕੋਲੇ ਮੌਜੂਦ ਆ ਬਾਈ।
ਹੂੰ ਠੀਕ ਹੈ।
ਵੀ ਜੇ ਮੰਨ ਲਓ ਵੀ ਗਾਹਕ ਗੱਡੀ ਤਿਆਰ ਕਰਾਉਣਾ ਚਾਹੁੰਦਾ, ਕਸਟਮਰ ਕੋਈ ਵੀ ਹੈ ਗੱਡੀ ਤਿਆਰ ਕਰਾਉਣਾ ਚਾਹੁੰਦਾ, ਸਾਡੇ ਕੋਲੇ ਰਹਿਣ ਦਾ ਪ੍ਰਬੰਧ ਵੀ ਹੈ ਬਾਈ।
ਹੂੰ ਠੀਕ ਹੈ। ਵੀ ਜੇ ਕੋਈ ਦੂਰੋਂ ਆਉਂਦਾ,
ਹਾਂ, ਵੀ ਰੋਟੀ ਪਾਣੀ ਮੰਨ ਲਓ ਵੀ ਕੋਈ ਦੂਰ ਦਾ ਬੰਦਾ ਵੀ ਕਹਿੰਦਾ ਵੀ ਰਹਿ ਕੇ ਕੋਲੇ ਤਿਆਰ ਕਰ, ਹਾਂ ਵੀ ਮੰਨ ਲਓ ਮਹੀਨੇ ਲੱਗੇ, ਵੀਹ ਦਿਨ ਲੱਗਣ, ਉਹ ਰੋਟੀ ਪਾਣੀ ਦਾ ਪ੍ਰਬੰਧ ਸਾਡਾ ਬਾਈ।
ਹਾਂ ਵੀ ਕੋਲੇ ਰਹਿ ਕੇ ਤਿਆਰ ਕਰਾ ਲਈਏ। ਠੀਕ ਹੈ, ਇੱਥੇ ਤੁਸੀਂ ਤਿਆਰ ਕਰਕੇ ਦਿਓਗੇ, ਨਾਲੇ ਉਹਨੂੰ ਇੱਥੇ ਰਿਹਾਇਸ਼ ਵੀ ਦਾ ਵੀ ਪ੍ਰਬੰਧ ਕਰੋਗੇ।
ਹਾਂ ਵੀ ਤਿਆਰ, ਹਾਂ ਵੀ ਹਾਂ, ਪੈਣ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੋਊਗਾ ਬਾਈ ਆਪਣਾ।
ਠੀਕ ਹੈ। ਤੇ ਹੋਰ ਜੇ ਜੀਪਾਂ ਤੋਂ ਇਲਾਵਾ ਜੇ ਹੋਰ ਸੇਲ ਪਰਚੇਜ ਦੀ ਗੱਲ ਕਰੀਏ?
ਜਿਵੇਂ ਹੁਣ ਬਾਈ ਜੀਪਾਂ ਦੇ ਨਾਲ ਨਾਲ ਵੀ ਅਸੀਂ ਕੋਈ ਗੱਡੀ ਸਾਨੂੰ ਸਕ੍ਰੈਪ 'ਚ ਦੇ ਗਿਆ ਤਾਂ ਸਕ੍ਰੈਪ ਦਾ ਸਮਾਨ ਵੀ ਸਾਡੇ ਕੋਲੇ ਵੀ ਮੌਜੂਦ ਆ, ਵੀ ਨਾਲ ਨਾਲ ਸਕ੍ਰੈਪ ਦਾ ਵੀ ਕਰ ਰੱਖਿਆ।
ਹੂੰ
ਜਿਵੇਂ ਹਾਂ, ਵੀ ਲੋੜ ਮੁਤਾਬਕ ਚੱਲੀ ਜਾਂਦੇ ਆ ਬਾਈ, ਜਿਵੇਂ ਜਿਵੇਂ ਲੋੜ ਪੈਂਦੀ ਆ ਉਵੇਂ ਚੀਜ਼ ਲਈ ਜਾਂਦੇ ਆ ਬਸ।
ਠੀਕ ਆ। ਹੂੰ ਹੂੰ ਹੂੰ।
ਜਿਵੇਂ ਹੁਣ ਆਹ ਜੀਪਾਂ ਖੜੀਆਂ, ਇਹ ਇਹ ਵੀ ਪੰਜਾਬ ਨੰਬਰ ਆ ਬਾਈ।
ਠੀਕ ਹੈ।
ਤੇ ਇਹ ਜਿਵੇਂ ਹੁਣ ਮੰਨ ਲਓ ਕੋਈ
ਇਹ ਜੀਪਾਂ ਜੇ ਆਪਾਂ ਉੱਥੇ ਗੱਲ ਆ ਨੰਬਰ ਤੋਂ ਯਾਦ ਹੈ ਵੀ ਨੰਬਰ ਪੰਜਾਬ ਨੰਬਰ ਜੀਪਾਂ ਦਿੰਦੇ ਹੋ ਕਿ ਜੇ ਕੋਈ ਹਰਿਆਣੇ ਚੋਂ ਆਉਂਦਾ ਜਾਂ ਰਾਜਸਥਾਨ ਵੀ ਆਪਣੇ ਨਾਲ ਲੱਗਦਾ ਹੈ?
ਬਾਈ, ਮੇਰੀ ਗੱਲ ਸੁਣ, ਉਹ ਤਾਂ ਗਾਹਕ ਦੀ ਚੁਆਇਸ ਆ ਬਾਈ, ਸਿੱਧੀ ਤੈਨੂੰ ਮੈਂ ਦੱਸ ਦਿੰਦਾ ਗੱਲ। ਹੁਣ ਹਰਿਆਣੇ ਵਾਲਾ ਵੀ ਪੰਜਾਬ ਲੈ ਜਾਂਦਾ, ਰਾਜਸਥਾਨ ਵਾਲਾ ਵੀ ਪੰਜਾਬ ਲੈ ਜਾਂਦਾ।
ਹੂੰ। ਹਾਂ, ਲੈ ਜਾਂਦਾ,
ਹੁਣ ਇੱਥੇ ਆਪਣੇ ਰਾਜਸਥਾਨ ਨੰਬਰ ਵੀ ਚੱਲੀ ਜਾਂਦੀ ਹੈ ਤੇ ਯੂਪੀ ਯੂਪੀ ਵੀ ਚੱਲੀ ਜਾਂਦੀ ਹੈ।
ਚੱਲੀ ਜਾਂਦੀਆਂ ਕਿਉਂਕਿ ਤਿੰਨੇ ਸਟੇਟਾਂ ਨੇੜੇ ਨੇੜੇ ਪੈ ਗਈਆਂ ਇਹ।
ਕੋਈ ਖਾਸ ਕਈ ਗਾਹਕ ਬਾਈ ਨੰਬਰ ਦਾ ਫਰਕ ਵੇਂਦੇ ਆ, ਕਈ ਕੋਈ ਚੀਜ਼ ਦਾ ਫਰਕ ਵੇਂਦੇ ਆ, ਕਈ ਸਮਾਨ ਲੱਗੇ ਦਾ ਫਰਕ ਵੇਂਦੇ ਆ।
ਹੂੰ।
ਅੱਡੋ ਅੱਡੀ ਚੁਆਇਸ ਤੇ ਆ ਬਾਈ, ਗਾਹਕ ਦੀ ਡਿਪੈਂਡ ਕਰਦਾ।
ਠੀਕ ਹੈ। ਤੇ ਹੁਣ ਤੱਕ ਜੇ ਰਿਸਪੌਂਸ ਗੱਲ ਕਰੀਏ ਕੰਮ ਦਾ ਜਿਹੜਾ ਤਜਰਬਾ ਕਿਵੇਂ ਲੱਗਿਆ, ਜਿਵੇਂ ਕੰਮ ਨਵਾਂ ਸ਼ੁਰੂ ਕੀਤਾ?
ਕੰਮ ਬਾਈ ਠੀਕ ਹੈ ਵੀ ਜਿਵੇਂ ਮੰਨ ਲਓ ਵੀ ਹੁਣ ਅਸੀਂ ਤਿੰਨ ਮਹੀਨੇ ਹੋਏ ਇੱਥੇ ਸਾਨੂੰ ਕੰਮ ਕਰਿਆ ਨੂੰ, ਵੀ ਵਿਹਲੇ ਇੱਕ ਦਿਨ ਨਹੀਂ ਬੈਠੇ ਬਾਈ, ਕੋਈ ਕੋਈ ਨਾ ਕੋਈ ਕਰੀ ਰੱਖਦੇ ਆ।
ਹੂੰ।
ਵੀ ਮੰਨ ਲਓ ਗੱਡੀ ਸਾਡੀ ਤਿਆਰ ਹੁੰਦੀ ਹੈ ਜੀ, ਸੱਤ ਅੱਠ ਦਿਨ ਪੈਂਦੇ ਨਹੀਂ, ਨਾਲ ਦੀ ਨਾਲ ਹੀ।
ਜੇ ਕੋਈ ਤੱਤਾ ਕਾਲਾ ਗਾਹਕ ਆ ਜਾਂਦਾ ਕਈ ਮੇਰੇ ਵਰਗਾ ਕਹਿ ਦਿੰਦਾ ਯਾਰ ਵੀ।
ਤੱਤਾ ਕਾਲਾ ਬਾਈ ਉਹਨੂੰ ਫਿਰ ਉਹ ਜਿਹੇ ਹਿਸਾਬ ਨਾਲ ਟਿਕਾ ਲਈਦਾ ਬਾਈ ਯਾਰ।
ਠੀਕ ਹੈ।
ਹਾਂ, ਵੀ ਜਿਵੇਂ ਮੰਨ ਲਓ ਕਿਸੇ ਮੰਨ ਲਓ ਵੀ ਉਹਨੂੰ ਕਹਿ ਦਿੰਦੇ ਆ ਵੀ ਬਾਈ ਦਸ ਦਿਨ ਲੱਗਣਗੇ, ਐਂ ਕਰ ਦਿੰਦੇ ਆ, ਫਲਾਨਾ ਕਰ ਦਿੰਦੇ ਆ, ਉਹ ਫਿਰ ਸਿਸਟਮ ਉਸ
ਹਾਂ, ਠੀਕ ਹੈ। ਨਹੀਂ, ਹੌਲੀ ਹੌਲੀ ਜੇ ਐਡਵਾਂਸ 'ਚ ਜਿਵੇਂ ਤਿਆਰ ਹਨਾ, ਬਾਕੀ ਅਗਲੇ ਚੁਆਇਸ ਨਾਲ ਤਿਆਰ ਕਰਾਉਂਦਾ।
ਨਹੀਂ ਐਂ ਤਾਂ ਬਾਈ ਅਸੀਂ ਫਿਰ ਇੱਕ ਦੋ ਤਾਂ ਤਿਆਰ ਕਰਕੇ ਹੀ ਰੱਖਦੇ ਹੀ ਰੱਖਦੇ ਆ। ਵੀ ਜਿਵੇਂ ਮੰਨ ਲਓ ਵੀ ਕੋਈ ਜ਼ਿਆਦਾ ਵੀ ਕਾਹਲ ਵਾਲਾ ਆ ਗਿਆ, ਇੱਕ ਦੋ ਹੁਣ ਆਪਣੇ ਕੋਲ ਇੱਕ ਦੋ ਖੜੀਆਂ ਹੀ ਆ।
ਠੀਕ ਹੈ। ਹਾਂ ਹਾਂ, ਇਹ ਕਿਉਂਕਿ ਜ਼ਿਆਦਾਤਰ ਤਾਂ ਅੱਜ ਕੱਲ੍ਹ ਮੁੰਡੇ ਸ਼ੌਂਕੀ ਵੀ ਆਪਦੇ ਹਿਸਾਬ ਨਾਲ ਲਵਾਉਂਦੇ ਆ ਜਿਹੜਾ ਸਮਾਨ ਲਵਾਉਣਾ, ਬਾਕੀ ਕਈ ਵਾਰੀ ਕਿਸੇ ਨੂੰ ਵੈਸੇ ਤਿਆਰ jeep ਚਾਹੀਦੀ ਹੁੰਦੀ।
ਹਾਂ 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 ਹਾਂ, ਇੱਕ ਦੋ ਮੰਨ ਲਓ ਵੀ ਹੁਣ ਇੱਕ ਦੋ ਖੜੀਆਂ ਹੀ ਆ। ਬਾਕੀ ਆਹ ਗੱਡੀ ਖੜੀ ਹੈ ਜਿਵੇਂ ਹੁਣ ਆਪਣੀ, ਇਹ ਗੱਡੀ ਬਾਡੀ ਲਾਈਨ ਦੀ ਸਾਫ਼ ਆ ਬਾਈ, ਵੀ ਇੰਜਣ ਉਂਜਣ ਸਾਰਾ ਕੁਝ ਓਕੇ ਆ ਇਹਨਾਂ ਚ ਬਾਈ।
ਹੂੰ ਹੂੰ
ਇੰਜਣ ਕੋਈ ਬੰਦਾ ਆ ਕੇ ਵੇਖ ਲੇ ਬਾਈ, ਸਾਡੀ ਗੱਡੀ 'ਚ ਇੰਜਣ ਗੇਅਰ 'ਚ ਨਹੀਂ ਕਮੀ ਹੋਊਗੀ ਬਾਈ, ਵੀ ਕਿਤੋਂ ਦਾ ਮਰਜ਼ੀ ਬੰਦਾ ਆ ਕੇ ਵੇਖ ਲੇ।
ਹੂੰ
ਬਾਕੀ ਆਏ ਆ ਬਾਈ, ਹੁਣ ਮੰਨ ਲਓ ਆਹ ਗੱਡੀ ਖੜੀ ਹੈ ਤਾਂ ਅਸੀਂ ਮੰਨ ਲਓ ਵੀ ਸਪੇਅਰ ਠੱਲਦੇ ਆ। ਹੁਣ ਗਾਹਕ ਨੇ ਮੰਨ ਲਓ ਵੀ ਤੁਹਾਡੀ ਚੁਆਇਸ ਆ ਵੀ ਬਾਈ ਮੈਨੂੰ ਆਹ ਤਿਆਰ ਕਰਕੇ ਦਿਓ ਅੱਡੋ ਅੱਡੀ।
ਹੂੰ।
ਹੁਣ
ਤੇ ਜੀਪਾਂ ਤੋਂ ਇਲਾਵਾ ਆਪਾਂ ਬਾਈ ਕੰਬਾਈਨਾਂ ਵੀ ਠੱਲੀ ਬੈਠੇ ਹੋ?
ਕੰਪੈਨਾਂ ਦਾ ਵੀ ਕਰਦੇ ਆ ਬਾਈ, ਵਿੱਚ ਹੀ ਆਪਾਂ ਕੰਪੈਨਾਂ ਦਾ ਵੀ ਕਰ ਲਈਦਾ, ਫਿਰ ਹੁਣ ਬੈਠਣਾ ਤਾਂ ਹੈਗਾ ਹੀ ਹੈ ਬਾਈ।
ਅੱਛਾ, ਕਿਉਂਕਿ ਜੇ ਕਿਉਂਕਿ ਨਾ jeep ਦਾ ਤੇ ਕੰਬਾਈਨ ਦਾ ਕੰਪੈਰੀਜ਼ਨ ਬਹੁਤ ਵਧ ਗਿਆ, ਕਿਉਂਕਿ jeep ਜਿਹੜੀ ਕੰਬਾਈਨ ਮਗਰ jeep ਕੰਮ ਦਿੰਦੀ ਹੈ।
ਹਾਂ ਹਾਂ, ਉਹ ਤਾਂ ਮੈਂ ਤੁਹਾਡੀ ਗੱਲ ਸਮਝ ਗਿਆ। ਪਹਿਲਾਂ ਤੋਂ ਕੰਪੈਨਾਂ ਦਾ ਵੀ ਕਰਦੇ ਆਏ ਆ ਬਾਈ, ਡੈਡੀ ਵਰਗੇ ਪਹਿਲਾਂ ਕੰਪੈਨਾਂ ਮੰਨ ਲਓ ਐਮਪੀ ਉਂਪੀ ਲੈ ਜਾਂਦੇ ਰਹੇ ਆ ਵੀਰੇ, ਚੱਲਦਾ।
ਠੀਕ ਹੈ। ਹੂੰ ਹੂੰ।
ਹੁਣ ਬਸ ਇੱਥੋਂ ਜੋਗੇ ਹੀ ਰਹਿ ਗਏ ਬਾਈ, ਦੁਕਾਨ ਤੇ ਹੀ ਰਹਿੰਦੇ ਆ।
ਤੇ ਇੱਥੇ ਕੰਬਾਈਨ ਵੀ ਜੇ ਕੋਈ ਸੇਲ ਕਰ ਦਿੰਦੇ ਹੋ ਜਿਵੇਂ ਇਦਾਂ?
ਹਾਂ ਹਾਂ, ਕੰਪੈਨਾਂ ਵੀਰੇ ਆਹ ਦੋ, ਇੱਕ ਆਹ ਖੜੀ ਕੰਪੈਨ, ਇੱਕ ਉਹ ਆਪਣੇ ਉੱਧਰ ਸ਼ੈੱਡ ਹੇਠਾਂ ਖੜੀ ਹੈ ਵੀਰੇ।
ਹੂੰ, ਠੀਕ ਹੈ।
ਹਾਂ, ਤੇ ਇੱਕ ਆ
ਤੇ ਆਹ ਜੀਪਾਂ ਤੁਸੀਂ ਦੇਖੋ ਬਾਈ ਦਾ ਇਧਰ ਪਿਛਲੇ ਪਾਸੇ ਬੈਕਗ੍ਰਾਉਂਡ ਤੇ ਬਹੁਤ ਖੁੱਲੀ ਜਗ੍ਹਾ, ਔਰ ਇੱਧਰ ਵੀ ਜੀਪਾਂ ਖੜੀਆਂ ਇੱਕ ਦੂਜੇ ਦੇ ਮਗਰ ਟੋਚਨ, ਬਾਈ ਟੋਚਨ ਪਾ ਰੱਖਿਆ ਬਾਈ ਇਹਨਾਂ ਨੂੰ ਮਗਰ ਕੇ ਖਿੱਚ ਖੁੱਚ ਕੇ ਜ਼ੋਰ ਵੀ ਚੈੱਕ ਕਰਕੇ ਦਿੰਦੇ ਹੋ ਇੰਜਨ ਉਂਜਨ ਦਾ।
ਆ ਇਹ ਅੰਦਰ ਕਰੀਆਂ ਸੀ ਬਾਈ ਬਾਹਰੋਂ ਆਪਾਂ ਦੁਕਾਨ ਤੋਂ, ਹਾਂ ਅੰਦਰ ਲਿਆਂਦੀਆਂ ਸੀਗੀਆਂ।
ਠੀਕ ਹੈ।
ਹੁਣ ਆਹ jeep ਆ ਬਾਈ, ਇਹਦੇ ਪਾਵਰ ਸਟੀਅਰਿੰਗ ਆ। ਜਿਵੇਂ ਹੁਣ ਗਾਹਕ ਮੰਨ ਲਓ ਵੇਖ ਲਈ, ਹੁਣ ਬਾਡੀ ਲਾਈਨ ਦੀ ਸਾਫ਼ ਪਈ ਹੈ ਬਾਈ, ਪਾਵਰ ਸਟੀਅਰਿੰਗ ਆ, ਡਿਸਕਾਂ ਲੱਗੀਆਂ ਹੋਈਆਂ, ਵੱਡਾ ਗੇਅਰ ਆ ਜੀ ਇਹਦੇ, ਸਰਵਾ ਲੱਗਿਆ ਹੋਇਆ ਜੀ।
ਹੂੰ। ਠੀਕ ਹੈ।
ਹਾਂ, ਇੰਜਣ ਗੇਅਰ ਦੀ ਸਹੀ ਹੈ ਜੀ।
ਹੂੰ
ਤੇ ਜਿਵੇਂ ਹੁਣ ਨਾਲ ਦੀ ਖੜੀ ਹੈ ਬਾਈ, ਇਹਦੇ ਮੰਨ ਕੇ ਚੱਲੋ ਜਿਵੇਂ ਹੁਣ ਗਾਹਕ ਮੰਨ ਲਓ ਵੀ ਆਉਂਦਾ, ਹੁਣ ਇਹਦੇ ਟਾਇਰ ਬਾਈ ਅੱਸੀ ਪੈਸੇ ਪਏ ਆ, ਲਾਏ ਲੂਏ ਲੱਗੇ ਆ ਬਾਈ। ਤੇ ਇਹਦੇ ਚ ਟੋਇਟਾ ਥ੍ਰੀ ਸੀ ਇੰਜਨ ਆ ਬਾਈ ਜੀ।
ਹੂੰ।
ਜਿਵੇਂ ਮੰਨ ਲਓ ਕੋਈ ਇਹ ਗਾਹਕ ਦੀ ਪਸੰਦ ਆ ਬਾਈ, ਇਹ ਤਿਆਰ ਕਰਾ ਸਕਦਾ।
ਠੀਕ ਹੈ। ਆਮ ਆਮ ਇੰਜਨ ਕਿਹੜਾ ਫਿਰ ਚੱਲਦਾ ਜੇ?
ਆਮ ਤਾਂ ਬਾਈ ਜ਼ਿਆਦੇ ਤਾਂ ਡੀ I ਪੰਜ ਸੌ ਪਝੱਤਰ ਵਾਲਾ ਹੀ ਚੱਲਦਾ ਜੀ।
ਠੀਕ ਹੈ, ਠੀਕ ਹੈ।
ਹਾਂ,
ਉਹੀ ਚੱਲਦਾ।
ਉਹੀ ਚੱਲਦਾ। ਕਿਉਂ ਆਏ ਆ ਜੀ, ਜ਼ਿਮੀਂਦਾਰ 'ਚ ਤਾਂ ਇਹੀ ਕੰਮ ਦਿੰਦਾ, ਜਿਵੇਂ ਖੇਤ ਬੰਨੇ ਇਹ ਦਿੱਕਤ ਨਹੀਂ ਆਉਂਦੀ। ਜਿਹੜਾ ਉਹ ਟਵਾਟਾ ਵਾਲੇ ਇੰਜਣ ਹੋ ਗਏ ਜੀ, ਇਹ 'ਚ ਥੋੜ੍ਹੀ ਦਿੱਕਤ ਆਉਂਦੀ ਹੈ, ਕਰੰਟ ਸਿਸਟਮ ਤੇ ਹੁੰਦਾ ਜੀ ਇਹ ਇੰਜਣ।
ਹੂੰ ਹੂੰ ਤੇ ਇੱਕ ਬਾਈ ਜੇ ਗੱਡੀ ਨੂੰ ਗੱਲਬਾਤ ਆ ਗਈ, ਆਪਾਂ ਗੱਡੀ ਤੋਂ ਤੋਂ ਬੰਦਾ ਤਿਆਰ ਕਰਕੇ ਲੈ ਗਿਆ ਹਨਾ, ਜਾਂ ਕਿਸੇ ਨੇ ਆਪ ਦਾ ਵੀ ਕੰਮ ਕਰਾ ਲਿਆ, ਕੋਈ ਬਾਅਦ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਫਿਰ ਉਹਦਾ ਕਿਵੇਂ ਕਰਦੇ ਹੋ?
ਤੇ ਇਹ ਉਹ ਅਸੀਂ ਬੈਠੇ, ਅਸੀਂ ਇੱਥੇ ਬੈਠੇ ਹਾਂ ਜੀ ਖੁਦ, ਮੰਨ ਲਓ ਵੀ ਕੋਈ ਲੈ ਕੇ ਜਾਂਦਾ ਹੁਣ ਕੋਈ ਦਿੱਕਤ ਆਉਂਦੀ ਹੈ ਤੇ ਅਸੀਂ ਬੈਠੇ ਹਾਂ ਵੀਰੇ ਇੱਥੇ।
ਹੂੰ ਠੀਕ ਹੈ, ਉਹਦਾ ਤੁਸੀਂ ਹੱਲ ਕਰਦੇ ਹੋ, ਇਹ ਨਹੀਂ ਹੋਊਗਾ ਵੀ ਕੇਰਾਂ ਗਾਹਕ ਨੂੰ ਤੋਰਤਾ ਦੇ ਕੇ।
ਹਾਂਜੀ ਹਾਂਜੀ ਹਾਂਜੀ। ਹੁਣ ਆਪਣੇ ਤੋਂ ਚੰਡੀਗੜ੍ਹ ਗਈ ਸੀ ਗੱਡੀ ਜੀ ਪਰਸੋਂ ਚੌਥੇ, ਉਹਨਾਂ ਦਾ ਅੱਜ ਮੇਰੇ ਫੋਨ ਆਇਆ ਵੀ ਗੱਡੀ 'ਚ ਮੰਨ ਲਓ ਵੀ ਮੂਹਰਲਾ ਟਾਇਰ ਲੱਗ ਗਿਆ ਤੇ ਰਿਮ 'ਚ ਵਲ ਪੈ ਗਿਆ।
ਹੂੰ ਠੀਕ ਹੈ
ਮੈਨੂੰ ਉਹਦੇ ਵੀ ਬਾਈ ਰਿਮ ਨਹੀਂ ਮਿਲਦਾ ਪਿਆ। ਮੈਂ ਕਿਹਾ ਵੀ ਕੋਈ ਚੱਕਰ ਨਹੀਂ ਬਾਈ, ਰਿਮ ਇੱਥੋਂ ਮੈਂ ਤੁਹਾਨੂੰ ਬੱਸ ਰਾਹੀਂ ਘੱਲ ਦੂੰਗਾ ਜੀ, ਕੋਈ ਇੱਥੇ ਆਉਣ ਦੀ ਲੋੜ ਨਹੀਂ ਬਾਈ।
ਠੀਕ ਹੈ, ਵੀ ਜੇ ਕੋਈ ਚੀਜ਼ ਦੀ ਬਾਅਦ ਚ ਵੀ ਜ਼ਰੂਰਤ ਪੈਂਦੀ ਹੈ ਤੁਸੀਂ ਅਗਲੇ ਨੂੰ ਉੱਥੇ ਪੂਰੀ ਪੂਰੀ ਦਿੰਦੇ ਹੋ।
ਹਾਂ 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 ਬਾਈ ਪਹੁੰਚਾਉਂਦੇ ਆ
ਇਹਦੀ ਫਿਰ ਜੇ ਆਪਾਂ jeep ਤਿਆਰ ਕਰਾ ਲਈ, ਇਹਦੀ ਕੋਈ ਗਾਰੰਟੀ ਵਾਰੰਟੀ ਕੋਈ ਇਸ ਤਰੀਕੇ ਦਾ ਵੀ ਦਿੰਦੇ ਹੋ ਕੋਈ?
ਬਾਈ। ਗਾਰੰਟੀ ਤਾਂ ਹੁਣ ਮੰਨ ਕੇ ਚਲੋ ਵੀ ਗਾਰੰਟੀ ਤਾਂ ਆਪਣੀ ਵੀ ਹੈ ਨਹੀਂ ਵੀ ਇੱਥੇ ਖੜੇ ਆ ਆਪਾਂ ਮੰਨ ਲਓ ਵੀ ਹਾਂ ਵੀ ਤਾਈਓ ਅਸੀਂ ਮੰਨ ਕੇ ਚਲੋ ਜਿਵੇਂ ਹੁਣ ਆ ਬਾਈ ਅਸੀਂ ਐ, ਅਸੀਂ ਬਾਈ ਕਿਸੇ ਨੂੰ ਨਿੰਦਾਂਗੇ ਸਾਨੂੰ ਕੋਈ ਨਿੰਦੂਗਾ, ਅਗਲੇ ਨੇ ਤਾਂ ਕਹਿਣਾ ਹੀ ਕਹਿਣਾ ਵੀ ਇਹਨਾਂ ਨੇ ਕੰਮ ਐ ਨਹੀਂ ਕੀਤਾ।
ਹੂੰ ਹੂੰ ਨਹੀਂ, ਕਿਉਂਕਿ ਕਈ ਹਰੇਕ ਤਰੀਕੇ ਦਾ ਗਾਹਕ ਹੁੰਦਾ ਹੈ, ਗਾਹਕ ਨੇ ਗਾਹਕ ਨੇ ਆ ਕੇ ਸਵਾਲ ਕਰਨਾ ਵੀ ਆਪਾਂ। ਹੂੰ ਹਾਂ,
ਅਸੀਂ ਤਾਂ ਆਂਹਦੇ ਆ ਵੀ ਗਾਹਕ ਖੁਦ ਇੱਥੇ ਰਹਿ ਕੇ, ਕਿਉਂ ਅਸੀਂ ਖਾਣਾ ਪਾਣੀ ਰਹਿਣ ਸਹਿਣ ਅਸੀਂ ਦੇਣਾ, ਹਾਂ ਵੀ ਕੋਲੇ ਬੈਠ ਕੇ ਕੰਮ ਕਰਾਵੇ ਤਸੱਲੀ ਨਾਲ, ਵੀ ਮੰਨ ਲਓ ਅਗਲੇ ਨੂੰ ਚਾਰ ਪੈਸੇ ਲੱਗੇ ਵੀ ਦੁਖਣ ਨਾ ਬਾਈ, ਵੀ ਵਾਕਈ ਬੰਦਿਆਂ ਨੇ ਕੰਮ ਕੀਤਾ
ਵੀ ਆਪਦੇ ਹੱਥੀਂ ਕੰਮ ਕਰਵਾ ਕੇ ਲੈ ਜੇ ਤਸੱਲੀ ਨਾਲ। ਠੀਕ ਹੈ। ਅਵੇ ਇੱਕ ਤਾਂ ਚੀਜ਼ ਤਿਆਰ ਕਰਕੇ ਉਹ ਵੈਸੇ ਤਿਆਰ ਕਰੀ ਕਰਾਈ ਲੈ ਜਾਣੀ, ਇੱਕ ਤਿਆਰ ਕਰਵਾ ਕੇ ਲੈ ਕੇ ਜਾਣੀ, ਉਹਦੇ ਤਾਂ ਫਿਰ ਕੋਈ ਲਾਂਭੇ ਵਾਲੀ ਗੱਲ ਨਹੀਂ ਰਹਿੰਦੀ ਹਨਾ।
ਵੀ ਹਾਂ ਕਰਵਾ ਕੇ ਲੈ ਜਾਣੀ, ਉਹਦੇ 'ਚ ਤਾਂ ਬਹੁਤ। ਹਾਂ ਆਪਾਂ ਵੀਰੇ ਪਹਿਲੀ ਗੱਲ ਤਾਂ ਨਵਾਂ ਕੰਮ ਆ, ਨਾ ਤਾਂ ਆਪਾਂ ਗਲਤ ਕਰਨਾ ਤੇ ਨਾ ਕਰੀਏ ਬਾਈ, ਕਿਉਂ ਕੰਮ ਵਧਾਉਣਾ ਹੀ ਆਪਾਂ ਅੱਗੇ ਲੈ ਕੇ ਜਾਣਾ।
ਹੂੰ
ਕਿਉਂ ਤਿੰਨ ਮਹੀਨਿਆਂ 'ਚ ਹੁਣ ਤੁਸੀਂ ਵੇਖ ਲਓ ਵੀ ਕਿੰਨਾ ਕੁ ਕਿੰਨਾ ਕੁ ਕੰਮ ਅਗਲੇ ਦਾ ਵਾਧਾ ਹੁੰਦਾ ਤੇ ਆਪਣਾ ਵੇਖ ਲਓ।
ਇੱਕ ਨਾ ਲੋਕੇਸ਼ਨ ਦੱਸੋ ਮਾੜੀ ਜੀ ਥੋੜਾ ਜਿਹਾ ਵੀ ਲੋਕੇਸ਼ਨ ਇਹ ਕਿੱਥੇ ਪੈ ਜਾਂਦਾ ਹੈ?
ਲੋਕੇਸ਼ਨ ਵੀਰੇ ਜਦੋਂ ਮੰਨ ਲਓ ਵੀ ਆਪਾਂ ਗਿੱਦੜਬਾਹੇ ਤੋਂ ਕੋਟ ਭਾਈ ਪਿੰਡ ਆ ਜੀ ਇਹ ਖਾਸ, ਇਹ ਆਪਣੇ ਸਾਹਮਣੇ ਧਰਮ ਕੰਡਾ ਜੀ, ਉੱਥੇ ਆਪਣਾ ਲੋਕੇਸ਼ਨ ਸਿੱਧੀ ਧਰਮ ਕੰਡੇ ਦੇ ਸਾਹਮਣੇ ਦੁਕਾਨ ਆ ਜੀ।
ਠੀਕ ਆ, ਗਿੱਦੜਵਾ ਕੋਟ ਭਾਈ ਤੋਂ ਗਿੱਦੜਬਾਹਾ ਰੋਡ ਤੇ।
ਹਾਂਜੀ, ਕੋਟ ਭਾਈ ਤੋਂ ਗਿੱਦੜਬਾਹਾ ਰੋਡ ਤੇ।
ਫੋਨ ਨੰਬਰ?
ਫੋਨ ਨੰਬਰ ਜੀ ਅਠਾਨਵੇਂ ਪੰਜ ਚੁਰੰਜਾ ਜੀ ਚੁਰਾਨਵੇਂ ਛੇ ਸੌ ਪੰਜਾਹ।
ਠੀਕ ਹੈ, ਜਦੋਂ ਮਰਜ਼ੀ ਦਿਨ ਰਾਤ ਇੱਥੇ ਹੀ ਹੁੰਦੇ ਹੋ।
ਕਦੋਂ ਕਦੋਂ ਮਰਜ਼ੀ ਜੀ, ਦਿਨ ਰਾਤ ਤਾਂ ਨਹੀਂ, ਦਿਨੇ ਦਿਨੇ ਇੱਥੇ ਹੁੰਦੇ ਆ ਜੀ, ਰਾਤ ਨੂੰ ਤਾਂ ਅਸੀਂ ਘਰੇ ਜਾ ਵੜਨੇ ਆ।
ਠੀਕ ਹੈ, ਤੇ ਆਪਣਾ ਹੋਰ ਕੀ ਕਹਿਣਾ ਚਾਹੋਗੇ ਜੇ ਕੋਈ ਹੋਰ ਗੱਲਬਾਤ ਰਹਿ ਗਈ ਹੋਵੇ?
ਹਾਂਜੀ। ਹੋਰ ਬਸ ਵੀ ਮੰਨ ਲਓ ਵੀ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਮੰਨ ਲਓ ਵੀ ਕੋਲੇ ਬਹਿ ਕੇ ਗਾਹਕ ਕਰਾਵੇ ਨਾ, ਸਾਨੂੰ ਵੀ ਸੰਤੁਸ਼ਟੀ ਮਿਲਦੀ ਹੈ ਤੇ ਨਾਲੇ ਗਾਹਕ ਨੂੰ ਵੀ ਫਾਇਦਾ ਜੀ ਇਸ ਚੀਜ਼ 'ਚ।
ਹੂੰ
ਹੁਣ ਪੈਸੇ ਤਾਂ ਲਾਉਂਦਾ ਹੀ ਹਰੇਕ ਲਾਉਂਦਾ ਬਾਈ, ਤੁਰਿਆ ਫਿਰਦਾ। ਜਿਵੇਂ ਹੁਣ ਮੰਨ ਲਓ ਕਿਸੇ ਨੇ ਇੰਜਣ ਬਦਲਤਾ, ਉਹ ਇੰਜਣ ਨਹੀਂ ਸੈੱਟ ਬੈਠਾ, ਕੋਈ ਗੇਅਰ ਬਦਲਦਾ, ਗੇਅਰ ਨਹੀਂ ਸੈੱਟ ਬੈਠਾ, ਵੀ ਮੰਨ ਲਓ ਸਾਡੇ ਕੋਲੇ ਆ ਜਾਓ, ਮੰਨ ਲਓ ਅਸੀਂ ਤੁਹਾਨੂੰ ਨਾਲ ਲਿਆ ਕੇ, ਕਈਆਂ ਨੂੰ ਹੁਣ ਵਿਚਾਰਿਆਂ ਨੂੰ ਪਤਾ ਹੀ ਨਹੀਂ ਬਈ ਗੇਅਰ ਬਾਰੇ, ਮਿਸਤਰੀ ਰੱਖ ਦਿੰਦਾ ਗੇਅਰ, ਉਹ ਨਹੀਂ ਸੈੱਟ ਬਹਿੰਦਾ।
ਹਾਂ
ਹੁਣ ਮੰਨ ਲਓ ਵੀ ਗਾਹਕ ਆਇਆ ਸਾਡੇ ਨਾਲ, ਹੁਣ ਡਿਸਕਾਂ ਬਾਈ, ਡਿਸਕਾਂ ਵਾਲੇ ਤਵੇ ਤਾਂ ਕਈ ਤਾਂ ਏਡੇ ਏਡੇ ਪਤਲੇ ਆ, ਕਈ ਮੋਟੇ ਆ ਬਾਈ।
ਹੂੰ
ਇਹ ਅੱਡੋ ਅੱਡੀ ਹਿਸਾਬ ਆ ਬਾਈ। ਹੁਣ ਗਾਹਕ ਪੈਸੇ ਭਰਨ ਵਾਲਾ ਚਾਹੀਦਾ ਵੀ ਚੰਗੀ ਚੀਜ਼ ਦੇ ਵੀ ਮਾੜੀ ਚੀਜ਼ ਦੇ ਵੀ ਬਾਈ ਅੱਡੋ ਅੱਡੀ ਆ।
ਠੀਕ ਆ,
ਹੁਣ ਮੰਨ ਲਓ ਰੇਟ ਤੇ ਸਾਡੇ ਨਾਲ ਚੱਲੇ, ਨਾਲ ਅਸੀਂ ਸਮਾਨ ਦਵਾ ਕੇ ਲਿਆਵਾਂਗੇ, ਪੈਸੇ ਗਾਹਕ ਨੇ ਭਰਨੇ ਆ ਬਾਈ। ਹੁਣ ਅਸੀਂ ਤਾਂ ਰੰਗ ਕਰਕੇ ਦੇਣਾ, ਮੰਨ ਲਓ ਵੀ ਅੱਡੋ ਅੱਡੀ ਮੰਨ ਲਓ ਵੀ ਐਟਮ ਲਾ ਦੇਣੀ ਆ, ਸਪੇਅਰ ਪਾਰਟ ਪਾ ਦੇਣਾ, ਜਿਹੜਾ ਮੰਗੂ ਗਾਹਕ ਉਹ ਚੀਜ਼ ਤਿਆਰ ਕਰਕੇ ਦੇ ਦੇਣੀ ਆ ਬਾਈ ਅਸੀਂ।
ਠੀਕ ਹੈ, ਕਰਵਾ ਸਕਦੇ ਆ।
ਕੀ ਅਸੀਂ ਮੰਨ ਕੇ ਚੱਲੋ ਬਾਡੀ ਲਾ ਕੇ, ਜੇ ਕੋਈ ਗਾਹਕ ਬਾਡੀ ਲਾ ਕੇ ਵੀ ਤਿਆਰ ਕਰਾਉਂਦਾ ਤਾਂ ਬਾਡੀ ਲਾ ਕੇ ਵੀ ਤਿਆਰ ਕਰਕੇ ਦਿੰਦੇ ਆ ਬਾਈ।
ਠੀਕ ਹੈ, ਬਾਡੀ ਲਾ ਕੇ ਵੀ ਤਿਆਰ ਕਰ ਦਿੰਦੇ ਹੋ।
ਹਾਂਜੀ ਹਾਂ ਹਾਂ ਬਾਈ ਹਾਂ
ਠੀਕ ਹੈ ਬਾਈ, ਪੂਰੀ ਜਿਹੜੀ ਸਹੂਲਤ ਆ ਤੁਹਾਨੂੰ ਕੋਟ ਜਿਵੇਂ ਆਪਾਂ ਕਹਿ ਲਈਏ ਡੱਬਵਾਲੀ ਲੋਕ ਜਾਂਦੇ ਸੀਗੇ ਨਾ, ਤਾਂ ਉਸੇ ਤਰੀਕੇ ਦੀ ਬਾਈ ਨੇ ਮਾਰਕੀਟ ਬਣਾਈ ਹੋਈ ਹੈ, ਸਾਰਾ ਕੰਮ ਕਾਜ ਆਪ ਕਰਕੇ ਦਿੰਦੇ ਆ।
ਹਾਂ।
ਤਾਂ ਤੁਸੀਂ ਕੋਟ ਭਾਈ ਪਿੰਡ ਦੇ ਵਿੱਚ ਮਿਲ ਸਕਦੇ ਆ। ਬਾਈ ਦਾ ਪਿੰਡ ਵੈਸੇ ਮੰਦੀਰ ਹੈ। ਫੋਨ ਨੰਬਰ ਉੱਤੇ ਜਿਹੜਾ ਸਕਰੀਨ ਤੇ ਨਾਲ ਨਾਲ ਬਾਈ ਦਾ ਚੱਲੀ ਜਾਂਦਾ, ਕਿਸੇ ਵੇਲੇ ਕਦੋਂ ਵੀ ਫੋਨ ਜਿਹੜਾ ਤੁਸੀਂ ਕਰ ਸਕਦੇ ਹੋ। ਆਪ ਦੀ jeep ਤਿਆਰ ਕਰਾਉਣੀ ਹੈ ਆਪ ਤਿਆਰ ਕਰਾ ਸਕਦੇ ਹੋ, ਜਾ ਸਕਦੇ ਹੋ।
ਇੰਜਣ ਵੇਖ ਕੇ ਲਿਆਉਣੇ ਆ। ਆਹ jeep ਦਾ ਇੰਜਣ ਵੇਖ ਲਓ ਬਾਈ, ਇਹ ਮੰਨ ਲਓ ਅਸੀਂ ਰਾਜਸਥਾਨ ਚੋਂ ਲਈ ਵੀ ਆ ਤੇ ਤੁਸੀਂ ਮਾੜਾ ਜਿਹਾ ਕੈਮਰਾ ਮਾਰੋ, ਇੰਜਣ ਜਮਾਂ ਸੁੱਕਾ ਪਿਆ, ਕਿਤੇ ਪਾਸੇ ਲੀਕਿੰਗ ਸ਼ੀਕਿੰਗ ਇੰਜਣ।
ਹੂੰ ਹੂੰ
ਹਜੇ ਮੰਨ ਲਓ ਧੋਣ ਵਾਲੀਆਂ ਖੜੀਆਂ ਗੱਡੀਆਂ, ਉਵੇਂ ਤੁਹਾਡੇ ਸਾਹਮਣੇ ਟੋਚਨ ਪਾਏ ਖੜੇ ਆ ਗੱਡੀਆਂ ਦੇ।
ਹੂੰ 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 ਠੀਕ ਹੈ, ਤਾਂ ਇੱਕ ਨੰਬਰ ਕੰਮ ਆ ਬਾਈ ਜੀ ਦਾ।
ਹਾਂ ਆ ਕਿਸੇ ਆਹ jeep ਦਾ ਇੰਜਣ ਵਿਖਾ ਦਿਓ, ਇਹ ਇਹਦੀ ਵੀ ਭੋਰਾ ਵੀ ਲੀਕਿੰਗ ਸ਼ੀਕਿੰਗ ਨਹੀਂ ਬਾਈ ਗੱਡੀ ਦੀ। ਇਧਰਲੇ ਪਾਸੇ ਕੈਮਰਾ ਮਾਰ ਦਿਓ, ਉਧਰਲੇ ਪਾਸੇ ਮਾਰ ਦਿਓ, ਦੋਨੇ ਪਾਸੇ ਸੁੱਕੇ ਇੰਜਣ ਮਿਲਣਗੇ ਬਾਈ ਆਪਣੇ ਕੋਲੋਂ ਜਮਾਂ।
ਤਾਂ ਬਾਈ ਇੱਥੇ ਤੁਸੀਂ ਆ ਸਕਦੇ ਹੋ ਕਿਸੇ ਵਕਤ, ਗਿੱਦੜਬਾਹਾ ਦੇ ਕੋਲੇ ਪਿੰਡ ਹੈਗਾ ਕੋਟ ਭਾਈ, ਤਾਂ ਕਾਫੀ ਜਿਹੜਾ ਸਮਾਨ ਬਣ ਜਾਣੇ ਇੱਥੇ। ਹੋਰ ਵੀ ਸਕ੍ਰੈਪ ਦਾ ਵੀ ਕੰਮ ਨਾਲ ਨਾਲ ਜੀਪਾਂ ਦਾ ਕੰਮ ਤਾਂ ਹੈਗਾ ਹੀ ਹੈਗਾ। ਜੇ ਕਿਸੇ ਨੂੰ ਕੰਪੈਨ ਚਾਹੀਦੇ ਤਾਂ ਬਾਈ ਕੰਪੈਨ ਵੀ ਜਿਹੜੇ ਇਹਨਾਂ ਕੋਲੇ ਅਵੇਲੇਬਲ ਹੈਗੀ ਹੈ। ਤਾਂ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।